ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਡੇਹਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਆਪਾਂ ਪਹਿਲਾਂ ਵੀਡੀਓ ਦਿਖਾਈ, ਅੱਜ ਫੇਰ ਪਹੁੰਚੇ ਹਾਂ। ਭਾਈ ਨੇ ਟੋਟਲ 7 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ 3 ਮੱਝਾਂ ਤੇ 4 ਵਹਿੜਾਂ ਜੀ, ਜਿਨ੍ਹਾਂ ਵਿੱਚੋਂ 2 ਪਸ਼ੂ ਸੂਏ ਆ, ਬਾਕੀ ਸਾਰੇ ਗੱਭਣ ਆ ਜੀ। ਸਭ ਤੋਂ ਪਹਿਲਾਂ ਇੱਕ ਜ਼ਰੂਰੀ ਬੇਨਤੀ ਆ, ਕਿਸੇ ਵੀਰ ਨੇ ਕਿਸੇ ਵੀ ਵੀਡੀਓ ਤੋਂ ਪਸ਼ੂ ਖਰੀਦਣਾ, ਆਪਣੀ ਤਸੱਲੀ ਤੁਸੀਂ ਆਪ ਕਰ ਲਿਆ ਕਰੋ। ਜਿਹੜਾ ਸੂਇਆ ਪਸ਼ੂ ਹੁੰਦਾ ਉਹਨੂੰ ਚੈੱਕ ਚੁਆਈ ਕਰਕੇ ਦੋ ਟਾਈਮ ਦੀ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਨੂੰ ਆਪਣੇ ਥਣ ਟਿੱਪ ਕੇ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਉਲਾਂਭਾ ਨਾ ਰਹਿ ਸਕੇ ਜੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ ਜੀ, ਨੰਬਰ ਨੋਟ ਕਰ ਲਓ, 8566004918। ਆਪਾਂ ਗੱਲਬਾਤ ਕਰਾਵਾਂਗੇ ਜੱਗੇ ਵੀਰ ਨਾਲ, ਇਹਨਾਂ ਸਾਰੇ ਪਸ਼ੂਆਂ ਦੀ ਡਿਟੇਲ ਲਵਾਂਗੇ। ਪਸ਼ੂ ਸਾਰੇ ਬਹੁਤ ਹੀ ਚੰਗੇ ਰਿਕਾਰਡ ਵਾਲੇ ਆ, ਬਹੁਤ ਹੀ ਸੋਹਣੇ ਆ ਤੇ ਬਿਲਕੁਲ ਜਾਇਜ਼ ਮੁੱਲ ਕਰਨੇ ਆ। ਗੱਲਬਾਤ ਕਰਾਉਂਦੇ ਆ ਇਹਨਾਂ ਦੀ ਡਿਟੇਲ ਲਈ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ ਭਿੰਡਰ ਸਾਹਿਬ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਠੀਕ ਠਾਕ ਭਾਈ, ਠੀਕ ਠਾਕ ਜੀ, ਕਿਰਪਾ ਮਹਾਰਾਜ ਜੀ।
ਠੀਕ ਹੈ ਜੀ। ਆਪਾਂ ਪਹਿਲੀ ਵੀਡੀਓ ਪਾਈ ਸੀ ਤੁਹਾਡੀ ਤੇ ਕਿੱਦਾਂ ਦਾ ਰਿਹਾ ਰਿਸਪੌਂਸ?
ਮੈਂ ਨਾ ਮਾਲਕ ਛੋੜ ਤੇ ਮਾਲ ਵੇਖਿਆ ਸਾਰਾ ਜੀ।
ਸਾਰਾ ਵੇਖ ਗਿਆ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਤੁਹਾਡੇ ਮੁੱਲ ਬਿਲਕੁਲ ਜਾਇਜ਼ ਸੀ।
ਚਲੋ ਪਹਿਲੀ ਗੱਲ ਇਹ ਹੈ ਕਿ ਲੋਹੜੀ ਦੀਆਂ ਭੈਣ ਭਰਾਵਾਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੁਹਾਨੂੰ ਵੀ ਮੁਬਾਰਕਾਂ ਹੋਣ।
ਹਾਂਜੀ, ਚਲੋ ਮਹਾਰਾਜ ਸੁੱਖ ਦਾ ਦਿਨ ਬਤੀਤ ਕਰੇ ਮਾਲਕ। ਹਾਂਜੀ, ਇਹ ਆ ਕਿ ਵਾਧਾ ਭਲਾ ਕਰੇ।
ਜੀ ਜੀ ਜੀ, ਠੀਕ। ਅੱਜ ਕਿੰਨੇ ਪਸ਼ੂ ਸੇਲ ਕਰਨੇ ਜੀ?
ਪਹੂ ਤੇ ਮਹਾਰਾਜ ਦਾ ਆਇਆ ਨਾ ਸੱਤ ਜਿਹਾ ਵੇਲੇ।
ਆ ਸੱਤ।
ਹਾਂਜੀ, ਤੇ ਦੋ ਸੂਈਆਂ ਵਾ, ਇੱਕ ਵੈੜ ਸੂਈ ਆ ਤੇ ਇੱਕ ਮੈਂਹ ਸੂਈ ਆ, ਤੇ ਬਾਕੀ ਗੱਭਣਾਂ ਹੀ ਆ ਜੀ।
ਕਿੰਨੀਆਂ ਗੱਭਣਾਂ ਵਿੱਚੋਂ? ਹਾਂਜੀ, ਠੀਕ ਹੈ, ਠੀਕ। ਮੁੱਲ ਬਿਲਕੁਲ ਜਾਇਜ਼ ਅੱਜ ਵੀ?
ਮੈਂ ਨਾ ਰੱਬ ਦੀ ਕਿਰਪਾ ਨਾਲ ਜਿਹੜਾ ਚੱਲੂਗਾ ਕੰਮ ਉਹਦਾ ਚਲਾਵਾਂਗੇ।
ਨਾਮ ਦੱਸ ਦਿਓ ਜੀ ਆਪਣਾ।
ਹਾਂਜੀ, ਨਾਮ ਪਿੰਡ ਚਲੋ ਜੱਗਾ ਜੱਗਾ ਚੱਲਦਾ ਜ਼ਿਆਦਾ ਜੀ।
ਹਾਂਜੀ, ਬਾਕੀ ਫਾਦਰ ਸਾਹਿਬ ਹੋਣਾਂ ਦਾ ਜ਼ਿਆਦਾ ਨਾਂ ਚੱਲਦਾ।
ਹਾਂਜੀ, ਜੱਗਾ ਵਪਾਰੀ। ਹਾਂਜੀ, ਉਹਨਾਂ ਦਾ ਜ਼ਿਆਦਾ ਚੱਲਦਾ, ਵੱਡੇ ਚਲੋ ਐਵੇਂ ਆਖੀਏ ਆਪਣੇ ਬੱਚੇ ਉਹਨਾਂ ਦੇ, ਬਿੱਲਾ ਵਪਾਰੀ ਚੱਲਦਾ ਜ਼ਿਆਦਾ ਜੀ।
ਹਾਂਜੀ ਹਾਂਜੀ, ਬਿੱਲਾ ਵਪਾਰੀ ਨਾਂ ਚੱਲਦਾ, ਲਾਗੇ ਬੰਨੇ ਏਰੀਏ ਸਾਰੇ ਜਾਣਦੇ ਆ।
ਹਾਂਜੀ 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 ਕਿਰਪਾ ਰੱਬ ਦੀ ਜੀ, ਗੁਰੂ ਤੇਗ ਬਹਾਦਰ ਦੀ ਮਿਹਰ ਹੈ ਜੀ।
ਜੀ ਜੀ ਜੀ, ਠੀਕ ਹੈ। ਆਪਣਾ ਫੋਨ ਨੰਬਰ ਬੋਲ ਦਿਓ ਜੀ।
9914494913।
ਪਿੰਡ ਡੇਹਰੀਵਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਹਾਂ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਤਹਿਸੀਲ ਬਾਬਾ ਬਕਾਲਾ। ਹਾਂਜੀ, ਤੇ ਆਪਣੇ ਕੋਲ ਹਾਈਵੇ 110 ਕਿਲੋਮੀਟਰ ਹੋਊਗਾ।
ਠੀਕ ਹੈ, ਤਰਸਿੱਕਾ ਵੀ ਲਾਗੇ ਪੈ ਜਾਂਦਾ।
ਹਾਂ ਹਾਂਜੀ, ਲਾਗੇ ਪੈ ਜਾਂਦਾ ਜੀ, ਬਿਆਸ ਵੀ ਨਾਲ ਹੀ ਆ।
ਠੀਕ ਹੈ ਜੀ, ਠੀਕ ਹੈ। ਸ਼ੁਰੂਆਤ ਕਰਦੇ ਹਾਂ ਆਪਾਂ, ਪਹਿਲਾਂ ਆਪਾਂ ਪਹਿਲੇ ਮੱਝ ਤੋਂ ਸ਼ੁਰੂਆਤ ਕਰਦੇ ਹਾਂ।
ਹਾਂਜੀ, ਠੀਕ ਹੈ ਭਾਈ।
ਮੱਝ ਦਾ ਪਿੱਠ ਪੂੜਾ ਚੈੱਕ ਕਰ ਲਓ, ਪਿੱਠ ਪੂੜੇ ਦੀ ਬਹੁਤ ਚੰਗੀ ਆ। ਆਹ ਵੇਖੋ ਜੀ, ਥਣ ਥੁਣੇ ਦਾ ਚੈੱਕ ਕਰ। ਸੂਆ ਭਾਜੀ ਇਹਦਾ ਕਿੰਨਵਾਂ ਹੋਊ?
ਸੂਆ ਭਾਈ ਜੋ ਦੂਜਾ ਹੀ ਆ, ਘਰ ਦੇ ਘਰੋਂ ਹੀ ਆਈ ਆ ਇਹ ਜੀ।
ਅੱਛਾ, ਦੂਜਾ ਸੂਆ।
ਹਾਂਜੀ, ਆਪਣੇ ਲੋਕਲ ਆਪਣੇ ਲਾਗੋਂ ਲਈ ਆ।
ਠੀਕ ਆ।
ਹਾਂਜੀ,
ਤਾਂ ਦੁੱਧ ਦੀ ਚਵਾਈ ਕਿੰਨੀ ਕਰਾਈ ਇਹਨੇ?
ਦੁੱਧ ਦੀ ਭਾਈ ਉਹਦਾ ਭੈਣ ਭਰਾ ਚਲੋ ਸਿਫਤ ਕਹਿੰਦੇ ਇਹ 15-16 ਕਿਲੋ ਚੋਇਆ ਵਾ।
ਹਾਂਜੀ,
ਹਾਂਜੀ, ਜਿੱਦਾਂ ਭੈਣ ਭਰਾ ਕਹਿ ਦਿੰਦਾ ਗਾੜੀ ਕਹਿ ਦਿੰਦੇ, ਚਲੋ ਆਪਣੀ ਇਹ ਸੋਚ ਹੈ ਕਿ ਦੁੱਧ 12-13 ਕਿਲੋ ਦੇਈ ਜਾਊਗੀ। ਹਾਂਜੀ ਹਾਂਜੀ ਭਾਈ, ਇਹ 28 ਤਰੀਕ ਨੂੰ ਭਾਈ ਨੂੰ ਦੱਸਿਆ ਦਿਨ ਪੂਰੇ ਹੁੰਦੇ ਆ।
ਠੀਕ ਹੈ, ਠੀਕ ਹੈ। ਇਹਨੂੰ ਤੋਰੀਏ ਕਰਾਂ। ਕਿੰਨੇ ਲੈ ਜੂ? 28 ਤਰੀਕ ਨੂੰ ਦਿਨ ਪੂਰੇ ਹੋਣੇ ਆ ਇਹਦੇ।
ਹਾਂ ਹਾਂਜੀ ਹਾਂਜੀ
ਆ ਵੇਖ ਸਕਦੇ ਢਿੱਲਾਂ ਦੇ ਹਿਸਾਬ ਨਾਲ ਕਾਫੀ ਚੰਗਾ ਸੋਹਣਾ ਹਵਾਨਾ ਤਿਆਰ ਕਰੂਗੀ। ਕੱਦ ਕਾਠ ਤੁਸੀਂ ਆਪ ਚੈੱਕ ਕਰ ਲਓ ਜੀ। ਆਹ ਵੇਖੋ ਜੀ, ਬਾਕੀ ਵੱਡੇ ਕੱਦ ਦੀ ਮਾਲਕ ਆ, ਬਹੁਤ ਹੀ ਸੋਹਣੀ ਕੁਆਲਿਟੀ ਦੀ ਆ ਜੀ।
ਐ ਸੋਹਣੀ ਆ, ਚੰਗੀ ਸੋਹਣੀ ਢਿੱਲਾਂ ਜਿਹੜੇ ਹਿਸਾਬ ਨਾਲ ਵਾ ਨਾ, ਚੰਗੀ ਸੋਹਣੀ ਤਿਆਰ ਹੋਊਗੀ ਜੀ। ਆਹ ਵੇਖੋ ਜੀ।
ਚਵਾ ਜੂਗੀ।
ਦੁੱਧ ਬਾਈ ਕੋਈ ਚੰਗੀ ਸੇਵਾ ਕਰੂ 14-15 ਕਿਲੋ ਚਵਾ ਜੂਗੀ। ਗੱਲ ਸੇਵਾ 'ਚ ਡਿਪੈਂਡ ਆ ਜੀ।
ਠੀਕ ਹੈ ਜੀ।
ਹੁਣ ਤੇ ਗੱਭਣ ਆ, ਹੁਣ ਤੇ ਥਣ ਮਗਰੇ ਦਵਾਂਗੇ।
ਹਾਂਜੀ,
ਪਿੱਛੇ ਪਿੱਛੇ ਦੀ ਗਾਰੰਟੀ ਦਵਾਂਗੇ, ਥਣਾਂ ਦੀ ਗਾਰੰਟੀ ਦਵਾਂਗੇ।
ਅੱਛਾ, ਥਾਣਾ।
ਠੀਕ,
ਠੀਕ ਹੈ ਜੀ।
ਦੁੱਧ ਤੇ ਹੁਣ ਸੂਈ ਦੀ ਕੋਈ ਸਿਫਤ ਆਪਾਂ ਕਰ ਸਕਦੇ ਹਾਂ, ਗੱਭਣ ਆ ਜੀ।
ਠੀਕ ਹੈ।
ਹਾਂਜੀ, ਭੈਣ ਭਰਾ ਸਿਫਤ ਬੜੀ ਪਿਛਲੇ ਘਰ ਦੇ ਕਰਦੇ, ਦੁੱਧ 14-15 ਕਿਲੋ ਚੋਇਆ। ਹਾਂਜੀ
ਵੀਡੀਓ ਪਾਈ ਸੀ, ਡੰਗਰ ਸਾਫ ਸੁਥਰਾ ਸੀ।
ਬਿਲਕੁਲ ਜੀ।
ਹਾਂਜੀ, ਸਭ ਇਹੋ ਜਿਹੀ ਗੱਲ ਜੀ।
ਤੇ ਬਾਕੀ ਕਰੋ ਹਾਂ, ਕਿੰਨਾ ਕਰਦੇ ਜੀ ਮੁੱਲ ਇਹਦਾ?
ਮੁੱਲ ਤੇ ਸ਼ਾਹ ਜੀ ਅੱਜ ਇਹਦਾ 90,000 ਰੁਪਏ ਲੈ ਲਾਂਗੇ ਜੀ।
ਅੱਛਾ ਜੀ।
ਠੀਕ ਹੈ ਜੀ, ਠੀਕ।
ਹਾਂਜੀ, ਜੋ ਅੱਜ ਦਾ ਮੁੱਲ ਆ, ਤੇ ਜਦੋਂ ਹਾਜ਼ਰ ਹੋਊਗੀ ਉਦੋਂ ਬਾਅਦ ਵੇਖਿਆ ਜਾਊਗਾ, ਜੇ ਅੱਜ ਦਾ ਭੈਣ ਭਰਾ ਕੋਈ ਦਿਹਾੜੀ ਡੰਗ ਤੇ ਕੋਈ ਪੁੱਛੂਗਾ ਜੀ।
ਤੇ ਮਾਣ ਤਾਣ?
ਬਾਕੀ ਜੇ ਸਾਂਭਣ ਵਾਲਾ ਕੋਈ ਲੈ ਜਾਊਗਾ ਤੇ ਚੰਗੀ ਸੋਹਣੀ ਆ।
ਹਾਂਜੀ, ਮੈਂ ਤਾਂ 1.25 ਲੱਖ ਦੀ ਆ ਜੀ। ਮੈਂ
ਹਾਂਜੀ, ਆ ਦੂਜੇ ਨੰਬਰ ਤੇ ਦਿਖਾਉਣੀ ਆ ਵੀ ਕੱਦ ਕਾਠ ਦੀ ਬਹੁਤ ਚੰਗੀ, ਵੱਡੇ ਕੱਦ ਕਾਠ ਦੀ ਮਾਲਕ ਆ। ਇਹਦਾ ਸੂਆ ਕਿੰਨਵਾਂ ਜੀ?
ਇਹ ਸੂਆ ਬਾਈ ਤੀਜਾ ਵਾ।
ਅੱਛਾ, ਤੀਜਾ ਸੂਆ।
ਇਹ ਵੀ ਲੋਕਲ ਆਪਣੇ ਭੈਣ ਭਰਾ ਲਾਗੋਂ ਲਈ ਆ ਤੇ ਇਹ ਕਮੋਦ ਸਿੰਘਾਂ ਕੋਲ ਲਈ ਆ ਜੀ।
ਅੱਛਾ ਜੀ।
ਠੀਕ ਹੈ ਜੀ,
ਹਾਂਜੀ, ਇਹ ਆ ਗਏ ਆਪਣੇ ਬਹੁਤ ਨਜ਼ਦੀਕੀ ਬੰਦੇ।
ਤੇ ਕਿੰਨਾ ਕੁ ਭਾਜੀ ਦੁੱਧ ਚਵਾ ਜੂਗੀ?
ਦੁੱਧ ਵੱਡਾ ਚਲੋ ਉਹ ਵੀ 15-16 ਕਿਲੋ ਤੋਂ ਘੱਟ ਦੱਸਦਾ ਭੈਣ ਭਰਾ ਕੋਈ ਨਹੀਂ ਹੋਣਾ, ਮੈਂ ਆਖੀ ਚਲੋ ਮੈਂ ਕਹਿੰਦਾ 12 ਲੀਟਰ ਦੇਈ ਜਾਊਗੀ।
ਠੀਕ ਹੈ ਜੀ।
ਬਸ ਆਹ ਗੱਲਾਂ ਨਾ, ਕਈ ਚੀਜ਼ਾਂ ਜਿਹੜੀਆਂ ਤੁਸੀਂ ਮੰਨ ਲਓ ਦੱਸਣ ਡਏ ਆ ਵੀ ਘਰਾਂ ਵਾਲੇ ਤੇ 15 16 ਕਹਿ ਦਿੰਦੇ ਆ, ਤੇ ਕਈ ਵਪਾਰੀ ਵੀ 15 16 ਹੀ ਕਹਿ ਦਿੰਦੇ ਆ ਵੀ ਜਿੰਨਾ ਕੁ ਮੁੱਲ ਹੁੰਦਾ ਆਪਾਂ ਦੁੱਧ ਓਨਾ ਕੁ ਹੀ ਦੱਸਣਾ ਵਾ।
ਹਾਂਜੀ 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 ਹਾਂਜੀ, ਕਹਿ ਦਿੰਦੇ, ਸਹੀ ਗੱਲ ਹੈ। ਹਾਂਜੀ, ਕਹਿ ਦਿੰਦੇ ਤਾਂ ਹੀ ਬਸ ਬਸ ਦੱਸਣਾ ਗੱਲ ਵੀ ਕੀ ਲੋੜ ਹੈ ਵਾਧੂ।
ਜੀ ਜੀ,
ਹਾਂਜੀ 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 ਹਾਂਜੀ, ਬਸ ਸਹੀ ਗੱਲ ਵੱਡਿਆ, ਦੇ ਦੇਣਾ, ਸਹੀ ਗੱਲ ਹੈ।
ਤੇ ਇਹ ਆ ਵੀ ਪੈਸੇ ਜਦੋਂ ਓਨੇ ਲੈਣੇ ਆ ਤੇ ਕੀ ਲੋੜ ਆ ਵੀ ਵੱਧ ਦੱਸ ਕੇ, ਵੱਧ ਦੱਸਿਆ ਵਾ ਤਾਂ ਦੇ ਨਹੀਂ ਦੇਣਾ। ਆ ਖੋਲ ਕੇ ਵਿਖਾਓ ਹਾਂ ਵੀਰ ਜੀ ਇੱਕ ਵਾਰ।
ਖੋਲੋ ਇਹਨੂੰ ਵੀ ਜੀ, ਚੰਗੀ ਸੋਹਣੀ ਆ। ਕੱਦ ਕਾਠ ਇਹਦਾ ਚੈੱਕ ਕਰੋ।
ਲੋ ਲੋ ਢਿੱਲੋਂ ਸਾਹਿਬ,
ਮੱਝ ਵੇਖੋ ਜੀ, ਬਹੁਤ ਵੱਡੇ ਕੱਦ ਦੀ ਮਾਲਕ ਆ।
ਢਿੱਲੋਂ ਸਾਹਿਬ, ਇਹ ਆ ਕਿ ਮੈਂ ਜਿੰਨੀ ਹੈਗੀ ਸਾਰੀ ਹੈ ਬਰੀਕ ਆ।
ਹਵਾਨਾ ਸਿੰਘ, ਸਿੰਘ ਕੁਆਲਿਟੀ ਚੈੱਕ ਕਰ ਲਓ। ਤੀਜਾ ਸੂਆ।
ਇਹ ਆ ਕਿ ਸਾਫ ਬੜੀ
ਆਹ ਵੇਖੋ ਜੀ, ਹਵਾਨਾ ਚੈੱਕ ਕਰੋ।
ਮਾਲ।
ਦਿਨ ਕਿੰਨੇ ਲੈ ਜਾਊ ਭਾਜੀ ਇਹ?
ਇਹ ਵੱਡਿਆ ਦਾ ਦੇਣਾ ਇਹਦੇ ਤਕਰੀਬਨ ਆ 11 ਤਰੀਕ ਨੂੰ ਪੂਰੇ ਦੱਸਦੇ ਭਾਜੀ।
ਅੱਛਾ, 11 ਤਰੀਕ ਨੂੰ। ਦਿਨ ਪੂਰੇ ਹੋ ਗਏ ਆ ਕਿ ਫਿਰ ਉੱਪਰ ਹੀ ਖੜਨੇ ਆ ਇੱਕ ਦਿਨ?
ਹਾਂਜੀ, ਉੱਪਰ ਹੀ ਖੰਡ ਲਈ ਐਵੇਂ ਆਖੀਏ।
ਦਿਨ ਤੇ ਹੋ ਗਏ ਆਗੇ।
ਠੀਕ ਹੈ ਜੀ।
ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਕੋਈ ਬਾਅਦ ਹੀ ਖਾਂਦੇ, ਠੀਕ ਹੈ ਕੋਈ ਨਹੀਂ।
ਕੀ ਤਾਂ ਲੋਹੜੀ ਤੇ ਕੱਲ ਨੂੰ ਵਧਾਈ ਬਣ ਜੇ। ਹਾਂਜੀ, ਆਹ ਵੇਖੋ ਜੀ, ਥਣ ਥੁਣ ਬੜਾ ਸੋਹਣਾ ਲੱਗਾ, ਮੋਟਾ ਮੋਟਾ ਥਣ ਲੱਗਾ ਵਾ। ਆਹ ਵੇਖ ਸਕਦੇ ਆ, ਕੁਆਲਿਟੀ ਚੰਗੀ ਆ ਜੀ, ਬਿਲਕੁਲ ਇੱਕ ਜੱਤ ਵਾਲੀ ਆ ਜੀ, ਇਹਨੂੰ ਜੱਤ ਵਾਲੀ ਮੈਂ ਵੀ ਕਹਿ ਦੇਣੀ।
ਹਾਂਜੀ, ਆਹ ਕੋਈ 5 ਲੈ 7 ਲੈ ਜੇ। ਇਹ ਜਾਤ ਬੜੀ ਮੈਂ ਜੀ, ਨਸਲ ਬੜੀ ਆ। ਕਮੋਦ ਸਿੰਘਾਂ ਵਾਲੀ ਘਰ ਦਾ ਡੰਗਰ ਉਹ ਵੀ ਚੰਗਾ ਹੁੰਦਾ ਜੀ।
ਆਹ ਵੇਖੋ, ਨਸਲ ਪੂਰੀ ਆ, ਨਸਲ ਵਾਲੀ ਆ।
ਹਾਂਜੀ, ਨਸਲ ਬੜੀ ਆ, ਬਰੀਕ ਬਰਾਕ ਬੜੀ ਮੈਂ ਜਿੰਨੀ ਹੈਗੀ
ਨਸਲ ਪੂਰੀ ਆ ਤੇ ਉੱਚੀ ਹੱਡੀ ਦੀ ਆ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰ ਲਓ ਤੁਸੀਂ ਆਪ।
ਥਣ ਦੀ। ਇਹ ਆ ਗਈ ਗਰੰਟੀ ਹੋ ਗਈ ਸਾਡੀ ਮੈਂ ਜਿਹੜਾ ਭੈਣ ਭਰਾ ਲੈਣੀ।
ਹਾਂ, ਪੂਰੀ।
ਹਾਂਜੀ, ਪੂਰੀ ਫੁੱਲ ਜੀ। ਇਹ ਆ ਕਿ ਇਹ ਨਹੀਂ ਕਿ ਕੋਈ ਕੱਲ ਨੂੰ ਪਰਸੋਂ ਨੂੰ ਭਰ ਜਾ ਕੇ ਮੈਂ ਕਿਸੇ ਘਰ ਪਾਵੇ, ਆਪਾਂ ਤਾਂ ਹੀ ਵੀਡੀਓ ਬਣਾ ਕੇ ਭਾਈ ਕਰ ਦੇਣ ਸੈਂਡ ਆਪਾਂ ਨੂੰ, ਕਿ ਆਪਾਂ ਉਸੇ ਆਖੇ ਵੇਲੇ ਕਹਿ ਦਾਂਗੇ ਕਰ ਦੋ ਵਾਪਸ।
ਠੀਕ ਹੈ, ਠੀਕ। ਹਾਂਜੀ ਹਾਂਜੀ,
ਹਾਂ, ਕੋਈ
ਇਹ ਚੀਜ਼ਾਂ
ਠੀਕ ਹੈ, ਠੀਕ ਹੈ
ਪਿੱਛੇ ਨਹੀਂ। ਹਾਂਜੀ ਹਾਂਜੀ ਹਾਂਜੀ, ਇਹ ਆ ਗਈ
ਦੀਆਂ ਗਰੰਟੀਆਂ ਕੋਈ ਨਹੀਂ ਦਿੰਦਾ, ਕਿਉਂਕਿ
ਜੀ।
ਭਰਾ, ਇਹ ਆ ਗਈ ਚਲੋ।
ਇਹ ਹੁਣ ਵਪਾਰੀ ਨੇ ਮੰਨ ਲਾ ਵੀ ਆਪਣੇ ਸਿਰ ਤੇ ਭਾਵੇਂ ਉਹਨੇ 2000 ਕਮਾਉਣਾ ਤੇ ਭਾਵੇਂ ਉਹਨੇ 5 ਕਮਾਉਣਾ ਵਾ, ਇਹ ਗਰੰਟੀਆਂ ਸਾਰੀਆਂ ਇਹੋ ਵੀਰ ਹੋਣੀ ਚੁੱਕਦੇ ਆ।
ਹਾਂਜੀ ਭਾਈ, ਪਤਾ ਕੀ ਆ, ਸਹੀ ਹੈ, ਸਹੀ ਗੱਲ, ਸਹੀ ਭਾਈ, ਸਹੀ ਗੱਲ ਭਾਈ। ਭਾਈ ਪਤਾ ਗੱਲ ਕੀ ਹੈ, ਗਰੰਟੀ ਤਾਂ ਕਿ ਮਾਲ ਚੰਗਾ ਲੈਣਾ ਜਦੋਂ ਆਪਾਂ ਗਲਤ ਲੈਣਾ ਨਹੀਂ ਤੇ ਗਰੰਟੀ ਤਾਂ, ਜੇ ਗਲਤ ਲਵਾਂਗੇ ਫਿਰ ਉਹਦੀ ਗਰੰਟੀ ਦੇਣੀ ਹੈ।
ਹਾਂਜੀ
ਕੀ
ਗੱਲ ਇਹ
ਜੀ ਜੀ ਜੀ।
ਕਰਦੇ ਭਾਜੀ ਇਹਦਾ ਲੈਣ ਦੇਣਾ?
ਲੈਣ ਲੈਣ ਵੱਡਿਆ ਉਦਾਂ ਤਾਂ ਮੈਂ ਚਲੋ ਮੰਗਣ ਨੂੰ ਤੇ 95 ਜੀ ਕਰਦਾ ਉਦਾਂ ਜਿੰਨੀ ਮੈਂ ਬਣੀ ਆ,
ਅੱਛਾ ਜੀ।
ਨਹੀਂ, 95 ਨਹੀਂ ਕਰਨਾ, ਇੱਕ ਨਾਲੇ ਲੋਹੜੀ ਆ, ਲੋਹੜੀ ਦਾ ਆਫਰ ਵੀ ਦੇਣਾ ਨਾ ਨਾਲ।
ਤੇ ਇਹ ਆ ਗਈ ਲੋਹੜੀ ਆ ਜੀ, ਚਲੋ ਜੀ, ਇਹ ਲੋਹੜੀ ਦਾ ਆਫਰ ਦੇ ਦੇਣਾ, ਫਿਰ 87,000 ਦੀ ਮੈਂ ਦੇ ਦਾਂਗੇ।
ਉਹ ਚੋਂ 2000 ਡਾ ਦੋ।
ਨਾ ਵਾ ਭਿੰਡਰ ਸਾਹਿਬ ਕਰਿਆ ਕਰੋ ਇਦਾਂ ਫਿਰ ਭੈਣ ਭਰਾ।
ਨਹੀਂ ਡਾ ਦੇ, ਸਵਾਦ ਨਹੀਂ ਆਉਂਦਾ।
ਨਹੀਂ, ਫਿਰ ਲੋਹੜੀ ਦਾ ਗੱਲ ਤੇ ਇਹ ਨਾ, ਲੋਹੜੀ ਦਾ ਆਫਰ ਦੇਣੇ ਆਪਾਂ ਨਾਲ।
ਭਿੰਡਰ ਸਾਹਿਬ ਲੋਹੜੀ ਦਾ ਆਫਰ ਹੀ ਦਿੱਤਾ ਅੱਧਾ। ਮੈਂ ਦੱਸ ਦੇ ਵੀ ਮੈਂ ਉਹਦਾ ਪੂਰੇ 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 ਲੱਖ ਦੀ ਆ ਉਹਦਾ, ਜੇ ਸਹੀ ਗੱਲ ਦੱਸਾਂ।
ਨਹੀਂ ਕਰਦੇ 85,000 ਦੀ ਕਰਦੇ ਫਿਰ ਵੇਖੀ। ਨਹੀਂ, ਮੱਝ ਤਾਂ ਲੱਖ ਦੀ ਆ, ਹੁਣ ਫਿਰ ਥੋੜਾ ਬਹੁਤਾ ਮਾਣ ਕਰਨਾ ਪੈਣਾ।
ਇਹ ਆ ਗਈ, ਹਾਂਜੀ, ਇਹ ਆ ਗਈ ਆਪਣੇ ਡੰਗਰ ਤੇ ਮਾਣ ਕੀਤਾ ਜਾਂਦਾ ਵਾ। ਇਹ ਆ ਕਿ ਚੰਗਾ ਡੰਗਰ ਹੋਵੇ ਫੇਰ ਹੀ ਕਿਹਾ ਜਾਂਦਾ ਵਾ, ਮਾੜੇ ਨੂੰ ਥੋੜਾ ਕਿਹਾ ਜਾਂਦਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹਾਂਜੀ ਭਿੰਡਰ ਸਾਹਿਬ, ਇਹ ਆ ਕਿ ਚਲੋ ਭਿੰਡਰ ਸਾਹਿਬ ਫਿਰ ਤੁਸੀਂ ਜਦੋਂ ਦੋ ਦੇ ਪੱਕਿਆ ਕਰ ਦਿੰਦੇ ਭੈਣ ਭਰਾ, ਫਿਰ ਕਹਿੰਦੇ ਭਿੰਡਰ ਸਾਹਿਬ ਕਹਿੰਦੇ ਦੋ ਛੱਡ ਦੇਣਾ ਤੇ ਦੋ ਹੀ ਛਡਾਉਣਾ ਵਾ।
ਨਹੀਂ ਦੱਸੋ ਫੇਰ। ਠੀਕ, ਨਹੀਂ ਦੋ ਕਰ ਦੋ ਫਿਰ।
ਤੇ ਚਲੋ ਨਹੀਂ, ਚਲੋ 1000 ਛੱਡ ਦਾਂਗੇ, ਜਿਹੜੀ ਗੱਲ ਆ ਇਹ ਤੇ ਜ਼ਿਆਦਾ ਫਰਕ।
ਚੱਲ ਯਾਰ,
ਹਜ਼ਾਰ ਹੀ ਡਾਉਣਾ ਵਾ।
ਚਲੋ ਭਾਈ ਇੱਕ ਜ਼ਿਆਦਾ ਕਹਿੰਦੇ ਦੋ ਹੀ ਡਾ ਦਾਂਗੇ, ਹੋਰ ਕਿੰਨੇ ਦੱਸੋ ਡਰ।
ਠੀਕ ਆ, ਫਿਰ 85 ਦੀ ਹੋ ਜੂ ਪੂਰੀ।
ਚਲੋ ਹੋ ਜੂਗੀ ਜੇ ਕਿਤੇ ਵੱਡਾ, ਕੋਈ ਗੱਲ ਨਹੀਂ।
ਠੀਕ ਆ, ਫੋਨ ਕਰ ਲਿਓ, ਉਹਦੇ ਵਿੱਚੋਂ ਛੋੜ ਹੀ ਹੋਣੀ ਜਿੰਨੀ ਭਾਈ ਨੇ ਕਰਤੀ, ਮੁੜ ਕੇ ਇਹ ਨਾ ਕਵੇ ਵੀ ਹੋਰ
ਇਹ ਆ ਭਿੰਡਰ ਸਾਹਿਬ, ਬਸ ਬਸ।
ਉਹ ਵੀ
ਛੋੜ।
ਨਹੀਂ ਭਿੰਡਰ ਸਾਹਿਬ, ਪਤਾ ਕੀ
ਖੁਸ਼ੀ ਨਾਲ ਹੀ, ਖੁਸ਼ੀ ਨਾਲ ਹੀ।
ਉਹ
ਭੈਣ ਭਰਾ, ਪਤਾ ਕੀ ਆ ਭਿੰਡਰ ਸਾਹਿਬ, ਤੁਸੀਂ ਦੋ ਤੇ ਕਹਿ ਦਿੰਦੇ ਜੋ ਤੇ ਦੋ ਫਿਰ ਡਾਊਨ ਡੈ ਪੈਂਦੇ ਭਾਜੀ।
ਹਾਂਜੀ। ਨਹੀਂ
ਅੱਛਾ, ਦੋ ਫੇਰ ਡਾਊਨ।
ਹਾਂਜੀ ਭੈਣ ਭਰਾ ਜਿਹੜਾ ਕੋਈ ਫਿਰ ਹੁਣ ਐਵੇਂ ਆਖੇ ਮਾਨ ਚਲੋ ਮਾਰੇ ਕਿਰਪਾ ਨਾਲ ਅੱਗੇ ਪਾਇਆ ਆਪਾਂ ਛੋੜ ਚ ਵੇਖ ਗਿਆ।
ਨਹੀਂ, ਇਦਾਂ ਨਾ ਕਰਿਆ ਕਰੋ ਬਾਈ।
ਹਾਂਜੀ।
ਇਹ ਆ ਕਿ ਚਲੋ ਭੈਣ ਭਰਾ ਫੋਨ ਬੜੇ ਆਏ ਆ।
1000 15 1500 ਘੱਟ ਹੀ ਦਿੱਤਾ ਸਾਰਿਆਂ ਨੂੰ।
ਤੇ ਇਹ ਆ ਕਿ ਬਹੁਤ ਸੋਹਣਾ ਆ ਭੈਣ ਭਰਾ ਜਿਹੜਾ ਕੋਈ ਜਾਂਦਾ ਇੱਜ਼ਤ ਵੀ ਕਰਦਾ ਜੀ। ਆਪਾਂ ਡੰਗਰ ਕਿਸੇ ਦੇ ਲਾ ਕੇ ਆਏ ਨਾ ਘਰ, ਤੇ ਇਹ ਆ ਕਿ ਬਹੁਤ ਚੰਗੇ ਲੋਕ ਐਵੇਂ ਕੋਈ ਆਖੀਏ ਅੱਜ ਕੱਲ੍ਹ ਤਾਂ ਹੀ ਉਹਨਾਂ ਡੰਗਰ ਚੰਗਾ ਦੋ, ਇਹ ਆ ਕਿ ਅਗਲੇ ਦਾ
ਜੀ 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 ਜੀ। ਠੀਕ। ਹਾਂਜੀ ਹਾਂਜੀ ਹਾਂਜੀ।
ਫਿਰ ਦੋਹਰੇ ਆਵੇ।
ਮਨ ਦੁਖੀ ਨਹੀਂ ਹੁੰਦਾ ਫਿਰ।
ਬਿਲਕੁਲ ਜੀ ਬਿਲਕੁਲ।
ਹਾਂਜੀ, ਫਿਰ ਦੋਹਰੇ ਆ ਜਾਂਦਾ।
ਹੁਣ ਦੋਹਰੇ ਤੇਰੇ ਮਾਰਦੇ
ਹੁਣ ਆਪ
ਆਹ ਦੱਸੋ ਇਹਦੇ ਬਾਰੇ, ਝੋਟੀ ਬਾਰੇ, ਇਹਦੇ ਬਾਰੇ।
ਇਹ ਭਿੰਡਰ ਸਾਹਿਬ ਮੈਂ ਸੂਈ ਜੋ ਪਰਸੋਂ ਦੀ, ਆਹ ਵੇਖੋ ਜੀ ਬੱਚਾ ਕੱਟੀ ਜੋ ਤੇ ਆਹ ਜੋ ਨਾੜੂ ਨਾਲ ਵੇਖੋ, ਇਧਰ ਵੇਖੋ, ਇਹ ਆ ਕਿ ਆਹ ਵੇਖੋ ਜੀ, ਮਾਰੋ ਕੈਮਰਾ ਮਾੜਾ ਜਿਹਾ।
ਆਹ ਵੇਖੋ ਜੀ, ਕੱਟੀ ਚੈੱਕ ਕਰੋ ਪਹਿਲਾਂ ਕੱਟੀ। ਆਹ ਵੇਖੋ ਜੀ, ਨਾੜੂ ਨਾਲ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਨਾੜੂ ਨਾਲ ਲੱਗਾ ਜੋ, ਹਲੇ ਬੋਲੇ ਇਹਦੇ ਕੋਲ 9 ਕਿਲੋ ਹੋਊਗਾ ਜੀ ਜਿਹੜਾ ਹਲੇ ਤਿਆਰ ਆ।
ਤੇ ਆਹ ਵੇਖੋ ਜੀ, ਨੋ
9 10
ਇਹ ਆ ਗਈ, ਹਾਂਜੀ, ਇਹ ਆ ਗਈ ਸਾਫ਼ ਕਰਤੀ ਸਾਰੀ ਉਦੋਂ ਤੇ।
ਆਹ ਵੇਖੋ, ਥਾਣ ਚੈੱਕ ਕਰੀਏ ਇਹਦਾ ਪਹਿਲਾਂ।
ਹਾਂਜੀ ਹਾਂਜੀ
ਆਹ ਥਾਣ ਵੇਖੋ, ਬਹੁਤ ਕੁਆਲਿਟੀ ਦਾ ਥਾਣ ਲੱਗਾ ਇਹਦਾ, ਤੇ ਪਿੱਠ ਪੂੜਾ ਵੀ ਪੂਰਾ ਐ ਚੰਗਾ, ਗੁੰਦਵੀ ਆ, ਲਿੱਸੀ ਲੁੱਸੀ ਕੋਈ ਨਹੀਂ ਐਵੇਂ ਕਹਿ ਦੇ ਕੋਈ।
ਹਾਂਜੀ ਹਾਂਜੀ, ਬੜੀ ਬੜੀ ਮੈਂ ਸਾਰੀ ਭਿੰਡਰ ਸਾਹਿਬ, ਮੈਂ ਸਾਰੀ ਬੜੀ ਚੰਗੀ ਆ। ਮੈਂ ਇਹ ਆ ਕਿ ਮੈਂ ਤੇ ਵੇਖੋ ਸਾਹਮਣ ਵਾਲੀ ਹੈ, 4 ਦਿਨ ਹਾਲੇ ਗਿੱਲੀ ਗਿੱਲੀ ਆ ਮੈਂ। ਹਾਂਜੀ ਵੇਖੋ ਜੀ, ਸਰੀਰ ਸਾਰ ਬੜਾ ਮੈਂ ਦਾ।
ਆਹ ਵੇਖੋ ਜੀ, ਹਵਾਨਾ ਚੈੱਕ ਕਰੋ ਕਰਮਾਂ ਵਾਲੀ ਦੇ। ਆਹ ਵੇਖੋ ਜੀ, ਐ ਪੂਰੀ ਸੋਹਣੀ ਆ ਜੀ, ਬਹੁਤ ਹੀ ਚੰਗੀ ਆ।
ਇਹ ਆ ਗਈ ਜਿੰਨੀ ਆ ਗਈ ਹੈ ਬੜੀ ਸੁਥਰੀ, ਕਮੀ ਨਹੀਂ ਕੋਈ ਹੈਗੀ ਭਿੰਡਰ ਸਾਹਿਬ।
ਹਾਂਜੀ
ਕਿੰਨਵਾਂ ਸੂਆ, ਕਿੰਨਵਾਂ ਭਾਜੀ ਦਾ?
ਚਵਾਈ ਵੀ ਇੱਕ ਨੰਬਰ ਹੋਊਗੀ। ਸੂਆ ਤੀਜਾ ਭਾਜੀ ਇਹਦਾ।
ਅੱਛਾ, ਤੀਜੇ ਸੂਏ ਸੂਈ ਆ।
ਹਾਂ, ਤੀਜੇ ਸੂਈ ਹੈ ਜੀ।
ਠੀਕ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਉਹ?
ਦੁੱਧ ਭਾਜੀ ਤੁਹਾਨੂੰ ਦੱਸਿਆ ਕਿ ਇਹ ਵੀ ਬੰਦਾ ਚਲੋ 14 ਕਿਲੋ ਉਹਦੇ ਕਹਿੰਦੇ ਅਸੀਂ ਚੋਇਆ ਜੀ।
ਅੱਛਾ ਜੀ।
ਅੱਛਾ ਜੀ।
ਹਾਂਜੀ, ਕਿਉਂਕਿ ਬੰਦਾ ਸੇਵਾ ਵਾਲੇ ਆ, ਮੈਂ ਆਖੀਏ।
15 13 ਕਿਲੋ ਕਹਿੰਦਾ ਮੈਂ
ਹਾਂਜੀ, ਦੁੱਧ ਜਿਹੜਾ ਹਾਂਜੀ ਤੇ ਚਲੋ ਅਸੀਂ 14 ਹੀ ਕਵਾਂਗੇ, ਕਿਉਂਕਿ ਪਤਾ ਹੁੰਦਾ ਕਿ ਜਿਹੜੀ ਮੈਂ ਚਵਾਈ ਤੇ 9-10 ਕਿਲੋ ਬੋਲਾ ਵਾ।
ਉਹਨਾਂ ਤੇ 14 ਕਿਹਾ ਤੇ ਤੁਸੀਂ ਕਹੇ ਕਿੰਨੇ ਦੀ ਦੇਣੀ ਹੈ ਗਰੰਟੀ? ਅੱਛਾ, 14। ਅੱਛਾ, 9-10 ਕਿਲੋ ਇਸ ਟਾਈਮ ਬੋਲਾ ਹੈਗਾ।
ਹਾਂਜੀ ਹੈਗਾ, ਤੇ 4 ਕਿਲੋ ਕਿਉਂ ਨਾ ਵਧੂਗੀ, ਤੁਸੀਂ ਸਿਆਣੇ ਜੋ।
ਨਹੀਂ ਨਹੀਂ, 4 ਕਿਲੋ ਵਧੂਗੀ ਤੀਜੇ ਦਿਨ ਦੀ ਥੱਲੇ 9-10 ਕਿਲੋ ਬੋਲਾ ਤੇ ਵਧੂਗੀ।
ਹਾਂਜੀ ਹਾਂ ਹਾਂਜੀ, ਇਹ ਆ ਕਿ ਮੈਂ ਚੋਣ ਚਾਣ ਇੱਕ ਨੰਬਰ ਆ, ਚਵਾਈ ਬੜੀ ਮੈਂ ਨਹੀਂ।
ਠੀਕ ਠੀਕ ਹੈ ਜੀ, ਠੀਕ।
ਹਾਂਜੀ, ਠੰਡੀ ਠੁੰਡੀ ਆ, ਬੱਚਾ ਬਹਿ ਜੇ ਕੋਈ ਨਿਆਣਾ ਬਹਿ ਜੇ ਇਦਾਂ ਥੱਲੇ, ਇਹਨੂੰ ਕੋਈ ਬੱਚੇ ਬੁੱਚੇ ਦੀ ਨਹੀਂ ਪਰਵਾਹ ਹੈਗੀ ਮਾਸਾ ਵੀ
ਆਪਾਂ ਵਿਖਾਈਏ ਇਹਨੂੰ ਖੋਲ ਕੇ।
ਖੋਲ ਦੇ।
ਕੋਈ।
ਹਾਂਜੀ, ਤੋਰ ਦੋ ਜੀ ਇਹਨੂੰ।
ਹਾਂਜੀ, ਖੋਲ ਦਿੰਦੇ ਜੀ ਲਓ ਕਰੀਏ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰ ਲਓ,
ਇਹ ਆ ਗਈ
ਤੇ ਬਾਹਰ
ਬਹੁਤ ਹੀ ਸੋਹਣਾ ਵਾ। ਆਹ ਵੇਖੋ ਜੀ, ਹਵਾਨਾ ਵੇਖੋ,
ਬਾਹਰ ਕੱਢ ਕੇ ਚਾਰਨੇ ਭੋਲਾ ਫੜ ਗਾੜੀ ਜਾਂਦੀ
ਥਾਣ ਬਹੁਤ ਹੀ ਸੋਹਣਾ ਲੱਗਾ ਕਰਮ ਵਾਲੇ ਨੂੰ।
ਨਹੀਂ ਇੱਥੇ ਇੱਥੇ ਰਹਿ ਰਹਿ 9-10 ਲੀਟਰ ਭਾਵੇਂ 2 ਟਾਈਮ ਕੋਲੇ ਕੋਈ।
ਤੇ ਹੁਣ ਤਿਆਰ ਕਿੰਨਾ ਵਾ?
9-10 ਲੀਟਰ।
9-10 ਲੀਟਰ, 14 ਲੀਟਰ ਕਰੂਗੀ।
14 ਲੀਟਰ ਕਰੂਗੀ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ ਜੀ, ਕੈਮ ਆ ਪੂਰੀ। ਪਿੱਛੇ ਕੱਟੀ ਬਹੁਤ ਸੋਹਣੀ ਆ।
ਹਾਂਜੀ, ਇਹ ਆ ਗਈ ਦੂਜੀ ਤਰ੍ਹਾਂ ਕੋਈ।
ਬਾਕੀ ਇੱਕ ਥੋੜਾ ਦੋ ਦੇਣੀ ਆ, ਦੋ ਜੱਗੇ ਵੀਰ ਨੇ ਦੋ ਦੇਣੀਆਂ ਮੱਝਾਂ, ਦੋਵੇਂ ਮੱਝਾਂ ਹੀ ਆ ਇਹ।
ਹਾਂਜੀ, ਇਹ ਆ ਬੋਲੀ ਭਾਈ, ਉਹਦਾ ਬੋਲੀ ਬਣਨਗੇ, ਵੇਖ ਲਓ ਭੈਣ ਭਰਾ, ਭਾਵੇਂ ਕੋਈ ਬੋਲੀ ਬਣੂਗੀ ਹਲੇ। ਹਾਂਜੀ, ਬੋਲੀ ਹੈ ਸੰਧੂ।
ਹਾਂਜੀ ਹਾਂਜੀ ਹਾਂਜੀ, ਥਣ ਥੁਣ ਬਹੁਤ ਸੋਹਣਾ ਲੱਗਾ। ਚੈੱਕ ਕਰ ਲਓ ਮੱਝ ਤੇ ਬਾਕੀ 14 ਲੀਟਰ ਦੁੱਧ ਚਵਾ ਦੂਗੀ ਹੈ ਪੂਰਾ ਇਹ।
ਨਹੀਂ, ਬਿਲਕੁਲ ਬਿਲਕੁਲ ਮਾਨਨਾ ਜੀ। ਚਵਾਈ ਚਵਾਈ ਚ ਵੀ ਬੜੀ ਮੈਂ ਜੇ ਕੋਲ ਬੱਚਾ ਮੱਥਾ।
ਠੀਕ ਹੈ, ਚਵਾਈ ਵੀ ਚੰਗੀ। ਜੀ ਜੀ ਜੀ
ਹਾਂਜੀ, ਤੇ ਬੱਚੇ ਦਾ ਵੇਲ ਬੱਲ ਉੱਤੇ ਹੀ ਆ।
ਤੇ ਕੀ ਕੀ ਕਰਦੇ ਭਾਜੀ ਲੈਣ ਦੇਣ ਦਾ?
ਹਾਂਜੀ ਹਾਂਜੀ ਭਾਜੀ, ਮੁੱਲ ਤੇ ਚਲੋ ਇਹਦਾ ਭਾਵੇਂ 90 ਕਰ ਲਈਏ, 95 ਕਰ ਲਈਏ, ਇਹ
ਹਾਂਜੀ।
ਤੇ ਲੋਹੜੀ ਆ, ਯਾਦ ਰੱਖ ਲਿਓ, ਲੋਹੜੀ ਦੇ ਆਫਰਾਂ ਦੇਣੀਆਂ
87 ਦੀ ਦੇ ਦਾਂਗੇ। ਲੋਹੜੀ ਚਲੋ ਲੋਹੜੀ ਬੰਪਰ ਚੱਲੂਗਾ ਜੀ।
ਲੋਹੜੀ ਬੰਪਰ ਦੇਣਾ ਜੇ।
ਇਹਨਾਂ ਵੀ ਹਰ ਡੰਗਰ ਤੇ ਲੋਹੜੀ ਦੱਸਣੀ ਪਵੇ।
ਚਲੋ ਭਿੰਡਰ ਸਾਹਿਬ, ਇੱਧਰ ਮਾਰੋ ਕੈਮਰਾ, ਵੇਖੋ ਮੈਂ ਤੇ ਮਹਾਰਾਜ ਦੀ ਕਿਰਪਾ ਦਾ ਸੱਚੇ ਪਾਤਸ਼ਾਹ ਜੀ।
ਆਹ ਵੇਖੋ ਜੀ, ਥਣ ਥੁਣ ਤਾਂ ਬਹੁਤ ਸੋਹਣਾ ਵਾ।
ਵੇਖੋ ਇਹ ਆ ਕਿ ਮੈਂ ਜਿੰਨੀ ਹੈਗੀ ਹੈ, ਹਾਂਜੀ, ਬਹੁਤ ਸਾਫ ਜਿੰਨੀ ਹੈ।
ਜੀ ਜੀ ਜੀ।
ਚਲੋ ਭਿੰਡਰ ਸਾਹਿਬ, ਜੇ ਤੁਸੀਂ ਕਹਿੰਦੇ ਜੇ ਦੋ ਹੀ ਡਾਉਣਾ, ਦੋ ਹੀ ਡਾ ਦੋ ਵਿੱਚ, ਹੋਰ ਕੀ ਆ। ਇਹ ਆ ਗਈ ਮੁੱਲ ਤੇ ਚਲੋ ਇਹਦਾ 87 ਕਰਦੇ ਆ, ਜੇ ਤੁਸੀਂ ਕਹਿੰਦੇ ਜੇ ਦੋ ਚ ਡਾਉਣਾ, ਦੋ ਚ ਡਾ ਦੋ, ਹੋਰ ਕੀ ਆ।
ਕਿੰਨਾ ਕਰਨਾ, ਕਿੰਨਾ ਵਾ? ਹਾਂ, ਤੇ 85 ਦੀ
ਹਾਂਜੀ, 85 ਦੀ। ਇਹ ਆ ਕਿ ਮੈਂ ਦੋ ਤਾਂ ਭਿੰਡਰ ਸਾਹਿਬ ਕਹਿੰਦਾ ਕਿ ਤੁਸੀਂ ਇਹ ਦੋ ਕਹਿ ਦਿੰਦੇ ਘੱਟ ਕਰ ਲਓ, ਕੋਈ ਨਹੀਂ, ਤੇ ਫਿਰ ਭੈਣ ਭਰਾ ਫਿਰ ਦੋ ਡੋਂਡਾ ਪੈਂਦੇ ਆ।
ਨਹੀਂ, ਉਹ ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਬਾਅਦ ਚ ਕਿੰਨੀ ਛੋੜ ਕਰਨੀ ਆ, ਆਪਾਂ ਉਹਦੇ ਵਿੱਚ ਨਹੀਂ।
ਹਾਂਜੀ, ਚਲੋ ਜੀ, ਛੋੜ ਤੇ ਪਤਾ ਗੱਲ ਕੀ, ਚਲੋ 400-500 ਹੋ
ਬੰਦੇ ਵਾਲ ਪਾ ਜਾਂਦੇ ਆ।
ਆ
ਹਾਂ,
ਜਾਂਦੀ ਆ ਵੀ ਗੱਲ ਕੋਈ ਆਪ
ਤੇ ਇਹ ਤੇ ਗੱਲ ਹੈ। ਚਲੋ
ਉਹ ਤਾਂ ਤੁਹਾਡਾ
ਮੇਰੇ ਵਾਲ
ਥੋੜਾ ਆ।
ਪਿਆਰ ਆ, ਜਿੰਨਾ ਵਧਾ ਲੋਗੇ ਕਿਸੇ ਦੇ ਨਾਲ ਓਨਾ ਹੀ ਵਧਣਾ ਵਾ।
ਹਾਂਜੀ, ਬਸ ਬਸ। ਭਿੰਡਰ ਸਾਹਿਬ, ਪਤਾ ਕੀ ਆ, ਆਪਾਂ ਕਮਾਈ ਥੋੜੀ ਰੱਖੀ ਆ, ਕੋਈ 2-3 ਹਜ਼ਾਰ।
ਉਹ ਆਦਮੀ ਨਹੀਂ ਉਹਨਾਂ
ਹਾਂਜੀ ਹਾਂਜੀ
ਇਹ ਵੀ ਨਹੀਂ ਕਹਿੰਦੇ ਕਿ ਹਜ਼ਾਰ ਹੀ ਕਮਾਈ ਕਰਦੇ ਆ, 2-3 ਹਜ਼ਾਰ ਰੱਖਿਆ ਵਾ ਕਿ ਜਦੋਂ 2-3 ਹਜ਼ਾਰ ਬੰਦਾ ਲਾਇਆ ਕਿ ਮੁੱਲ ਜਾਇਜ਼ ਜਿਹਾ ਪਾਉਂਦਾ ਨਾ।
ਭਾਈ
ਹਾਂਜੀ।
ਹਾਂਜੀ, ਆ ਗੱਲ
2-3 ਹਜ਼ਾਰ ਚ ਇੰਨੀਆਂ ਗਰੰਟੀਆਂ ਚੁੱਕੀ ਜਾਂਦੇ ਆ।
ਤੇ ਇਹ
ਹੋਈ ਕਿ ਫਿਰ ਨਹੀਂ ਨਾ ਜੀ ਕਰਦਾ ਜ਼ਿਆਦਾ ਛੱਡਣ ਨੂੰ, ਕਿੱਦਾਂ ਫਿਰ ਛੱਡ ਦਿਓ ਭੈਣ ਭਰਾ ਕਈ।
ਇੰਨੀ ਠੰਡ ਦੇ ਵਿੱਚ ਜਾਇਜ਼ ਹੀ ਆ।
ਹਾਂਜੀ ਹਾਂਜੀ, ਇਹ ਆ ਚਲੋ ਜਿਹੜਾ ਭੈਣ ਭਰਾ ਹੁੰਦਾ ਆਪਾਂ ਮਾਣ ਹੀ ਕਰੀਦਾ ਜੀ।
ਹਾਂਜੀ, ਬਿਲਕੁਲ ਜੀ ਬਿਲਕੁਲ।
ਹਾਂਜੀ, ਆ ਤਰਨ ਤਾਰਨ ਮਾਲਕ ਲਿਆ ਇੱਕ, ਮੈਂ ਤੁਹਾਡੀ ਜਿਹੜੀ ਵੀਡੀਓ ਵਾਲੀ ਖੜੀ ਡੱਬੀ ਮੈਂ, ਉਹ ਭਾਈ ਹੁਣ ਤਿੰਨ ਮਈਆਂ ਲੈ ਕੇ ਬਾਅਦ 'ਚ ਫਿਰ।
ਹਾਂਜੀ, ਠੀਕ ਹੈ ਠੀਕ ਹੈ, ਸਹੀ,
ਹਾਂਜੀ, ਤੇ ਇਹ ਆ ਚਲੋ ਗੱਲ ਸਹੀ ਕਿ ਜਿਹੜਾ ਬੰਦਾ ਪਿਆਰ ਕਰਦਾ ਵਾ ਚਲੋ, ਹਾਂਜੀ, ਤੇ ਆਪਾਂ ਸਤਿਕਾਰ ਕਰੀਦਾ ਜੀ ਆਇਆਂ ਨੂੰ।
ਬਿਲਕੁਲ ਬਿਲਕੁਲ। ਤੇ ਮਈਆਂ ਇਹ ਵੀ ਉਹਨਾਂ ਹੀ ਲੈ ਜਾਣੀਆਂ ਵੀਰਾਂ ਨੇ।
ਚਲੋ ਉਹਦਾ ਨਾ ਫੋਨ ਤੇ ਆ ਕੇ ਵੀਡੀਓ ਪਾਇਆ, ਮੈਂ ਕੋਈ ਨਹੀਂ YouTube ਤੇ ਚੜ੍ਹਨੀ ਆ ਤੇ ਕੱਲ ਭਾਈ ਚੈੱਕ ਕਰ ਲਿਓ
ਠੀਕ ਹੈ ਜੀ। ਤੇ ਬਾਕੀ ਮੁੱਲ ਬਹੁਤ ਸੋਹਣਾ ਕੀਤਾ, ਜਾਇਜ਼ ਮੁੱਲ ਕੀਤਾ, ਫੋਨ ਕਰ ਲਿਓ।
ਭਾਈ ਮਈਆਂ ਬੜੀਆਂ ਚੰਗੀਆਂ ਜੀ, ਮਈਆਂ ਸੀਸ ਆਪਣੇ ਚੰਗੇ ਆ।
ਬਾਕੀ ਇਹ ਹੈ ਕਿ ਮੋੜਨਾ ਕਿਸੇ ਨੂੰ ਖਾਲੀ ਨਹੀਂਗਾ ਭਾਜੀ ਨੇ।
ਹਾਂਜੀ, ਇਹ ਅਗਲੇ ਨਹੀਂ ਮੋੜਦੇ ਜਿਹੜਾ ਭੈਣ ਭਰਾ ਫੋਨ ਕਰੂ ਆ।
ਹਾਂਜੀ ਹਾਂਜੀ।
ਇਹ ਵੀ ਮਾੜੀ ਮਾਰੋ ਕੈਮਰਾ ਤੁਸੀਂ, ਇਹ ਵੀ ਸਾਫ਼ ਪੂਰੀ ਮੈਂ।
ਹੁਣ ਆਪਾਂ ਤਾਂ ਤੁਹਾਨੂੰ ਵਹਿੜਾਂ ਦਿਖਾਉਣੀਆਂ ਵਾ।
ਹਾਂਜੀ,
ਆਹ ਵੇਖੋ ਜੀ, ਵਹਿੜ ਚੈੱਕ ਕਰੋ, ਗੱਭਣ ਵਹਿੜ ਆ ਜੀ। ਆਹ ਵੇਖੋ, ਪ੍ਰਿੰਟ ਚੈੱਕ ਕਰ ਲਓ, ਥਣ ਦੀ ਕੁਆਲਿਟੀ ਵੀ ਚੈੱਕ ਕਰ ਲਓ।
ਉਹ ਖੋਲੀ ਜਿਹੜਾ ਖੋਲ ਖੋਲ।
ਆਹ ਵੇਖੋ, ਫੇਸ ਕੁਆਲਿਟੀ ਵੀ ਚੈੱਕ ਕਰ ਲਓ ਤੇ ਹਵਾਨਾ ਵੀ ਚੈੱਕ ਕਰ ਲਓ ਜੀ ਇਹਦਾ। ਦਿਨ ਭਾਜੀ ਕਿੰਨੇ ਲੈ ਜੂਗੀ?
10 ਦਿਨ ਲੱਗ ਜੂ
ਦਿਨ ਭਾਜੀ ਅਸ ਤਰੀਕ ਇਹਦੇ 18 ਤਰੀਕ ਦਿਨ ਪੂਰੇ ਦੱਸਦੇ ਭਾਜੀ, 18 ਦਾ
ਅੱਛਾ, 18 ਤਰੀਕ ਨੂੰ।
18।
ਹਾਂਜੀ ਹਾਂਜੀ, ਜਿੱਦਾਂ ਭੈਣ ਭਰਾ ਕੋਈ ਦੱਸ ਦਿੰਦਾ।
ਠੀਕ ਠੀਕ ਆ।
ਕਿੰਨਵਾਂ ਸੂਆ ਭਾਜੀ ਇਹ?
ਇਹ ਵੀ ਲੋਕਲ ਆਪਣੇ ਲਾਗੋਂ ਲਈ ਹੈ, ਕੋਈ ਦੂਰੋਂ ਨਹੀਂ ਜ਼ਿਆਦਾ ਲਈ। ਹਾਂਜੀ ਹਾਂਜੀ, ਸੂਆ ਦੂਜਾ ਭਾਜੀ ਇਹਦਾ।
ਅੱਛਾ ਜੀ, ਅੱਛਾ। ਮੈਂ ਕਿਹਾ ਸੂਆ ਕਿੰਨਵਾਂ?
ਅੱਛਾ, ਦੂਜਾ ਸੂਆ।
ਤੇ ਪਹਿਲੇ ਸੂਏ ਦੁੱਧ ਕਿੰਨਾ ਚਵਾਇਆ?
ਹਾਂਜੀ, ਦੂਜਾ ਜੀ। ਦੁੱਧ ਭਾਈ ਚਲੋ ਉਹਨਾਂ ਨੇ ਝੂਠ ਨਹੀਂ ਬੋਲਿਆ, ਫੌਜੀ ਬੰਦਾ ਜਿਵੇਂ ਆਖੀਏ, ਉਹ ਕਹਿੰਦਾ 12 ਕੁ ਲੀਟਰ ਚੋਇਆ ਵਾ ਮੈਂ ਤੇ
ਠੀਕ
ਅੱਛਾ, 12 ਲੀਟਰ ਚੋਇਆ।
ਤੁਹਾਨੂੰ। ਹਾਂਜੀ, ਜਿੰਨਾ ਵੀ ਉਹਨੇ ਦੱਸਿਆ ਉਹਨਾਂ ਤੁਹਾਨੂੰ ਦੱਸਤਾ ਜੀ।
ਹੁਣ ਕੀ ਆਸ ਕਰਦੇ ਆ?
ਸੇਵਾ ਨਾਲ ਚਲੋ ਐਰਕਾ ਦੁੱਧ ਸੇਵਾ ਚੰਗੀ ਭੈਣ ਭਰਾ ਕਰੂ, 14-15 ਕਿਲੋ ਕਰ ਜੂ।
ਪਰ ਪਈ ਆ ਵੱਧ ਕਰੂ।
ਠੀਕ
ਠੀਕ ਹੈ।
ਹਾਂਜੀ,
ਹੈ, ਠੀਕ ਹੈ।
ਇਹਨੂੰ ਖੋਲੀਏ।
ਮਤਲਬ ਖੋਲ ਦਿੰਦੇ ਜੀ।
ਆਹ ਵੇਖੋ ਜੀ, ਕੱਦ ਕਾਠ ਚੈੱਕ ਕਰੋ, ਕੱਦ ਕਾਠ ਚੈੱਕ ਕਰ ਲਓ, ਪ੍ਰਿੰਟ ਵੇਖ ਲਓ, ਬਹੁਤ ਹੀ ਸੋਹਣਾ ਵਹਿੜ ਦਾ।
ਹਾਂ, ਹੋ ਗਿਆ। ਹਾਂਜੀ
ਬਾਕੀ ਸੂਆ ਦੂਜਾ ਤੇ ਢਿੱਲਾਂ ਢੁੱਲਾਂ ਜੇ ਹੈਗੀਆਂ, ਫਿਕਸ ਆਰਡਰ ਵਾਲੀ ਵੈੜ ਆ ਇਹ, ਪੂਰੀ ਗੋਲ ਵੈੜ। ਕੋਈ ਕੱਦ ਵੀ ਛੋਟਾ ਨਹੀਂਗਾ, ਜਿੱਡਾ ਕੁ ਹੁੰਦਾ ਵੈੜਾਂ ਦਾ, ਬਹੁਤ ਹੀ ਸੋਹਣਾ ਕੱਦ ਵੀ ਆ ਇਹਦਾ। ਆਹ ਵੇਖੋ ਜੀ, ਮਧਰੀ ਗੋਡੀ ਦੀ ਵੈੜ ਕਹਿ ਦਿੰਦੇ ਇਹਨੂੰ। ਆਹ ਵੇਖੋ,
ਲੱਤ ਲੁੱਤ ਨਿੱਕੀ ਆ, ਹੈ ਠੰਡੀ ਠੰਡੀ ਬਹੁਤ ਪਿੰਡ ਸਾਹਿਬ।
ਬਾਕੀ ਠੰਡੀ ਧੀਰੀ ਆ ਤੇ
ਮੈਂ ਫੇਰ ਤਾਂ ਪਾਉਣਾ ਨਾ ਮੱਥੇ।
ਆਹ ਵੇਖੋ, ਕੁਆਲਿਟੀ ਬਿਲਕੁਲ ਚੰਗੀ, ਢਿੱਲਾਂ ਹਵਾਨੇ ਦੇ ਵਿੱਚ ਚੈੱਕ ਕਰ ਸਕਦੇ ਆ। ਥਣਾਂ ਦਾ ਗੈਪ ਤੁਸੀਂ ਆਪ ਵੇਖ ਲਓ ਜੀ। ਆਹ ਵੇਖੋ, ਬਾਕੀ ਕੋਈ ਐ ਠੰਡੀ ਧੀਰੀ ਆ ਕੋਈ।
ਆ ਆਹ ਵੇਖੋ ਇਹਦੇ ਭਿੰਡਰ ਸਾਹਿਬ ਕੈਮਰਾ ਮਾਰੇ ਮੜਾ।
ਆਹ ਵੇਖੋ, ਢਿੱਲ
ਬਾਨੀ ਬੁਨੀ ਬੜੀ ਆ ਇਹ। ਹਾਂਜੀ, ਢਿੱਲ ਢਾਲ ਬੜੀ ਆ।
ਢਿੱਲ ਤਾਂ ਬਹੁਤ ਆ ਜੇ।
ਹਾਂ, ਵਸੀ ਬਾਨੀ ਬੜੀ ਓਦਾਂ।
ਚੈੱਕ ਕਰ ਲਓ ਅਜੇ, ਪੂਰੀ ਰੰਗਬਾਜ਼ ਵੀ ਆ, ਸੋਹਣੀ ਵੀ ਬੜੀ ਆ।
ਇਹ ਆ ਵੀ ਜਿੰਨੇ ਹੈਗੇ ਪਲੀ ਪੁਲੀ ਚੰਗੀ ਆ।
ਇਹ ਭਾਜੀ ਦੁੱਧ ਕਿੰਨਾ ਚਵਾ ਜੂਗੀ?
ਦੁੱਧ ਭਾਈ ਸੇਵਾ ਤੇ ਡਿਪੈਂਡ ਆ ਜੀ, ਗੱਭਣ ਆ ਜੀ। ਮੈਂ ਹੁਣ ਉਦਾਂ ਜ਼ਿਆਦਾ ਕਹੀ ਜਾਵਾਂ ਫਾਇਦਾ ਕੋਈ ਨਹੀਂ ਆ। ਉਦਾਂ ਇਹ ਆ ਕਿ ਜਿੱਦਾਂ ਹੁਣ ਸੇਵਾ ਜੇ ਭੈਣ ਭਰਾ ਕਰੇ ਕੋਈ ਚੰਗੀ, 15-16 ਕਿਲੋ ਦੁੱਧ ਬੱਚੀ ਨੂੰ ਕੀ ਕਹਿੰਦਾ।
ਹਾਂਜੀ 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 ਹਾਂਜੀ।
ਤੇ ਦੰਦਾਂ ਦੀ ਹਲੇ ਛਿੱਗੀ ਆ।
ਅੱਛਾ, ਛਿੱਗੀ ਮੂੰਹ ਤੋਂ।
ਆ ਛਿੱਗੀ ਛਿੱਗੀ ਆ ਜੀ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਤੇ ਇਹਦਾ ਕਿੰਨਾ ਕਰਨਾ ਮੁੱਲ ਫੇ?
ਇਹ ਆ ਕਿ ਮੁੱਲ ਭਿੰਡਰ ਸਾਹਿਬ ਜਿੱਦਾਂ ਤੁਸੀਂ ਹੁਣ ਕਹਿੰਦੇ ਚਲੋ ਦਿਨ ਤਿਉਹਾਰ ਆ, ਲੋਹੜੀ ਆ, ਲੋਹੜੀ ਬੰਪਰ ਚੱਲੂਗਾ, ਇਹਦਾ 47,000 ਰੁਪਈਆ ਜੀ।
ਹਾਂਜੀ, ਉਹ ਤਾਂ ਵੇਖ ਲਓ ਫੇਰ ਉਹ 2000।
ਆਹ ਕਰ ਦਾਂਗੇ ਜੀ, ਕੋਈ ਗੱਲ ਨਹੀਂ, ਦੋ ਹੀ ਕਰ ਦਾਂਗੇ ਮਹਾਰਾਜ।
ਠੀਕ ਹੈ, ਬਾਕੀ
ਲੋਹੜੀ ਦੱਸਣੀ ਪੈਣੀ ਤੁਹਾਨੂੰ ਅੱਠ ਡੰਗਰ ਤੇ ਹੀ।
ਠੀਕ ਹੈ ਮਹਾਰਾਜ, ਕੋਈ ਨਹੀਂ।
ਠੀਕ ਹੈ,
ਲੋਹੜੀ ਬੰਪਰ ਨਹੀਂ, ਲੋਹੜੀ ਬੰਪਰ ਚੱਲੂ, ਉਹਦਾ ਜੇ ਭੈਣ
ਮੈਂ ਚੇਤਾ ਨਾ ਭੁਲਾ ਲਿਓ ਕਿਤੇ।
ਠੀਕ।
ਭਰਾ ਕਰਾਊਗਾ ਕੋਈ ਮਾਣ ਨਾ ਕੋਈ ਸਤਿਕਾਰ ਕਰਾਂਗੇ ਜੀ।
ਲਓ ਜੀ, 45,000 ਦੀ ਹੋ ਗਈ ਆ।
ਹਾਂਜੀ,
ਆਪਾਂ ਨੀ ਇਹ ਚੋਂ ਹੁਣ ਕਹਿਣਾ ਛੋਟ ਕਿੰਨੀ ਕਰਨੀ, ਆਪਣੀ ਮਰਜ਼ੀ ਨਾਲ ਤੁਸੀਂ ਛੋਟ ਕਰ ਦਿਓ ਜਿੰਨੀ ਕਰਨੀ ਹੋਈ।
ਚਲੋ ਕਰ ਦਾਂਗੇ ਜੇ ਮਾਨ ਨਾ ਭੈਣ ਭਰਾ। ਇਹ ਦੇਖੋ, ਜੇ ਕੋਈ ਦੂਰੋਂ ਜ਼ਿਆਦਾ ਆ ਜਾਂਦਾ ਨਾ, ਫਿਰ ਮਾਨ ਕਰਨਾ ਪੈਂਦਾ ਵਾ ਆਪ ਨੂੰ।
ਠੀਕ,
ਹਾਂਜੀ, ਜੇ ਸੋਚਣਾ ਪੈਂਦਾ ਬੰਦੇ ਨੂੰ ਕਿ ਕਿਰਾਇਆ।
ਕਰਨਾ ਪੈਂਦਾ ਮਤਲਬ ਕਿਰਾਇਆ ਲੱਗਦਾ ਨਾ ਵੱਧ।
ਹਾਂਜੀ ਹਾਂਜੀ,
ਹਾਂਜੀ, ਜਦੋਂ ਭੈਣ ਭਰਾ ਕਹਿੰਦੇ ਗੱਡੀ ਕਰ ਦੋ ਕਿ ਕਿਰਾਇਆ ਵਾਲਾ, ਫਿਰ ਜੋ 3000 ਕੋ 2500 ਮੰਗਦਾ, ਫਿਰ ਆਪ ਕਹਿ ਦਈਦਾ ਚੱਲ ਭਰਾ ਕੋਈ
ਠੀਕ ਠੀਕ ਠੀਕ।
ਆ ਵੀ ਚਲੋ
ਕਿਰਾਇਆ ਇਹ ਦੇ ਦਾਂਗੇ, ਹੋਰ ਕੀ ਹੋ ਜਾਊਗਾ।
ਮੁੱਲ
ਤੁਸੀਂ ਕਰ ਲਓ ਕੰਮ।
ਹਾਂਜੀ, ਗੱਲ ਆ।
ਇਹਦਾ ਵੀ ਬਿਲਕੁਲ ਜਾਇਜ਼ ਕੀਤਾ ਵਾ। ਤੇ ਆਹ ਵੇਖੋ ਜੀ, ਫੋਨ ਜ਼ਰੂਰ ਕਰ ਲਿਓ। ਆਹ ਆਪਾਂ ਦਿਖਾਉਣੀ ਆ ਜੀ ਪੰਜਵੇਂ ਨੰਬਰ ਤੇ। ਇਹਦਾ ਵੀ ਥਣ ਥੁਣ ਬੜਾ ਸੋਹਣਾ ਲੱਗਾ। ਆਹ ਵੇਖ ਸਕਦੇ ਹੋ ਥਣ ਦੀ ਕੁਆਲਿਟੀ, ਫੇਸ ਕੁਆਲਿਟੀ, ਪ੍ਰਿੰਟ ਤੁਸੀਂ ਆਪ ਚੈੱਕ ਕਰ ਲਓ, ਬਹੁਤ ਸੋਹਣਾ ਇਹਦਾ।
ਸੂਆ ਕਿੰਨਵਾਂ ਭਾਜੀ ਇਹਦਾ?
ਇਹ ਸੂਆ ਦੂਜਾ ਭਾਈ ਇਹਦਾ ਵੀ।
ਅੱਛਾ, ਦੂਜਾ ਸੂਆ।
ਉਹਦਾ ਥੋੜੀ ਜਿਹੀ ਡਰਦੀ ਆ ਭਿੰਦਰ ਸਾਹਿਬ ਉਦਾਂ ਕੋਈ ਇਹੋ ਜਿਹੀ ਗੱਲ ਨਹੀਂ, ਮੈਂ ਫੜ ਕੇ ਗਾਲੀ ਮਾੜਾ ਹੱਥ ਫੇਰ ਕੋਈ
ਹਾਂਜੀ,
ਨਹੀਂ, ਉਦਾਂ ਬੜਾ
ਨਾ ਨਾ, ਉਦਾਂ ਕਈ ਵਾਰੀ ਮੰਨ ਲਓ ਵੀ ਸਾਡੇ ਤੋਂ ਵੀ ਡੰਗਰ ਡਰ ਜਾਂਦਾ ਨਾ।
ਪਿਆਰ ਨਾਲ ਕੋਈ। ਨਹੀਂ ਤੇ ਪਤਾ ਕੀ ਭੈਣ ਭਰਾ ਕਈ ਝੱਗ ਜਾਂਦੇ। ਹਾਂਜੀ, ਝੱਗ ਜਾਂਦੇ ਭੈਣ ਭਰਾ ਕਈ ਆਖਦੇ ਕਿ ਗਰਮ ਨਾ ਹੋਵੇ। ਇਧਰ ਦੇਖੋ ਭਿੰਦਰ ਸਾਹਿਬ,
ਨਾ ਨਾ,
ਛੱਡ ਦੇ ਭੋਲੇ, ਛੱਡ ਦੇ, ਛੱਡ ਦੇ ਭੋਲੇ, ਛੱਡ ਦੇ।
ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਬੱਚੀ ਦੀ। ਆਹ ਵੇਖੋ, ਅਜੇ ਛੱਡ ਦੋ ਤੁਸੀਂ ਵੀ, ਛੱਡ ਦੋ, ਛੱਡ ਦੋ, ਕੋਈ ਗੱਲ ਨਹੀਂ।
ਆ ਠੰਡੀ ਧੀਰੀ ਆ।
ਸਿਰਫ ਕੈਮਰੇ ਤੋਂ ਡਰਦੀ ਥੋੜਾ ਜਿਹਾ।
ਇਹ ਆ ਕਈ ਵਾਰ ਡਰ ਜਾਂਦੀ, ਨਵਾਂ ਬੰਦਾ ਵੇਖ ਕੇ ਪਸ਼ੂ ਡਰ ਜਾਂਦਾ ਵਾ।
ਆਹ ਵੇਖੋ, ਹਾਂ, ਡਰ ਜਾਂਦਾ ਕਿ ਇਹੋ ਭੈਣ ਭਰਾ ਆਖ ਦਿੰਦੇ ਆ ਫੋਨ ਤੇ ਵੀ ਭਾਜੀ ਉਹ ਗਰਮ ਨਾ ਹੋਵੇ। ਆਹ ਵੇਖੋ, ਕੋਈ ਡਰ ਨਹੀਂ ਇਹੋ ਜਿਹੀ।
ਹਾਂਜੀ
ਇਹ ਆ ਕਿ ਬਣੂ ਬੁਣੂ ਚੰਗੀ ਏਦਾਂ ਇਹ ਵੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਚੁਆਈ ਚੁਈ ਇੱਕ ਨੰਬਰ ਇਹਦੀ ਵੀ।
ਤੇ ਕਿੰਨਾ ਦੁੱਧ ਚਵਾਇਆ ਇਹਨੇ?
ਭਾਈ ਚਲੋ ਇਹ 16 ਲੀਟਰ ਦੁੱਧ ਦੱਸਿਆ ਭਾਈ ਨੇ, ਜਿੱਦਾਂ ਜਿੱਦਾਂ ਭੈਣ ਭਰਾ ਕੋਈ ਆਪਣਾ ਕਹਿੰਦਾ ਆਪਾਂ ਗਾੜੀ ਦੱਸ ਦਿੱਤੇ ਇਹਦਾ।
ਅੱਛਾ, ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਘਰਾਂ ਵਾਲਿਆਂ ਕੋਈ ਜਾਣੀਆਂ, ਘਰਾਂ ਵਾਲਿਆਂ ਹੀ ਦੱਸਿਆ ਹੁੰਦਾ ਤੁਹਾਨੂੰ।
ਹਾਂਜੀ, ਲੋਕਲ ਭੈਣ ਭਰਾ ਨੇ ਘਰੋਂ ਲਈਆਂ ਆਪਾਂ ਭਿੰਡਰ
ਆ ਆ ਵੀ
ਹਾਂਜੀ,
ਸਾਹਿਬ ਇਹ।
ਜੇ ਭੈਣ ਭਰਾਵਾਂ ਕੋਲ ਲਿਆਂਦੀਆਂ ਨੇ ਗਾਂ ਇਦਾਂ ਹੀ।
ਹਾਂਜੀ ਹਾਂਜੀ, ਬਸ ਬਣੂ ਬੁਣੂ ਚੰਗੀ ਥੋੜੀ।
ਇਹਨੂੰ ਵੀ ਤੋਰੀਏ ਕਰਾਂ ਖੋਲ ਕੇ।
ਲਓ ਜੀ, ਇਹ ਆ ਗਈ।
ਆਹ ਵੇਖੋ ਜੀ,
ਇਹ ਕੱਟ ਕੇ ਵੀ ਲਾਉਣਾ
ਆਹ ਵੇਖੋ, ਬਹੁਤ ਹੀ ਸੋਹਣਾ ਹਵਾਨਾ ਤਿਆਰ ਕਰਨਾ ਨੇ। ਢਿੱਲਾਂ ਢੁੱਲਾਂ ਇਹਦੇ 'ਚ ਵੀ ਬਹੁਤ ਆ। ਆਹ ਵੇਖੋ ਜੀ,
ਠੀਕ ਹੈ। ਵੇਖੋ ਜੀ, ਫੇਸ ਕੁਆਲਿਟੀ ਭਿੰਡਰ ਸਾਹਿਬ ਬਹੁਤ ਵਧੀਆ।
ਫੇਸ ਕੁਆਲਿਟੀ ਵੀ ਚੰਗੀ ਆ। ਲੈ ਜਾਓ ਭਾਜੀ, ਲੈ ਜਾਓ। ਸੂਆ ਦੂਜਾ ਹੀ ਦੱਸਿਆ ਭਾਜੀ ਇਹਦਾ?
ਆ ਦੂਜਾ ਦੂਜਾ ਭਾਈ ਦੂਜਾ।
ਦੂਜਾ ਸੂਆ। ਆਹ ਵੇਖੋ, ਸੋਹਣੀ ਹੈ ਜੀ, ਕੱਦ ਕਾਠ ਵੀ ਸੋਹਣਾ ਵੈੜ ਦਾ। ਘੁਮਾ ਲਿਆ ਭਾਜੀ।
ਬੰਦ। ਦਿਨ ਭਾਜੀ ਕਿੰਨੇ ਲੈ ਜੂ?
ਦਿਨ ਤੇ ਭਾਈ ਚਲੋ ਉਦਾਂ ਇਹ ਆ ਕਿ 23 ਤਰੀਕ ਨੂੰ ਪੂਰੇ ਦੱਸਦੇ ਇਹਦੇ।
ਅੱਛਾ, 23 ਤਰੀਕ ਨੂੰ ਦਿਨ ਪੂਰੇ ਹੁੰਦੇ।
ਹਾਂ, 23 ਤਰੀਕ ਨੂੰ, ਹਾਂਜੀ। ਇਹ ਆ ਕਿ ਜਿੱਦਾਂ ਕੋਈ ਭੈਣ ਭਰਾ ਦੱਸਦਾ ਉਦਾਂ ਗਾੜੀ ਦੱਸ ਦਈਦਾ।
ਠੀਕ ਹੈ, ਠੀਕ ਹੈ। ਦੁੱਧ ਫਿਰ ਚੰਗਾ ਚਵਾਊਗੀ ਇਹ?
ਦੁੱਧ ਜੇ ਕੋਈ ਚੰਗੀ ਸੇਵਾ ਕਰੂਗਾ, ਦੁੱਧ ਨੂੰ 20 ਕਿਲੋ ਚਵਾ ਸਕਦੀ ਆ।
ਹਾਂ ਹਾਂਜੀ,
ਜਿਹਦਾ ਕੱਦ ਕੁੱਦ ਚੰਗਾ ਜੀ।
ਇਹ ਸੇਵਾ
ਹਾਂਜੀ, ਦੁੱਧ ਸੇਵਾ ਦਾ ਜੀ।
ਜੀ ਜੀ ਜੀ, ਠੀਕ ਆ।
ਹਾਂਜੀ, ਜੇ ਸੇਵਾ ਕਰਾਂਗੇ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਭਿੰਡਰ ਸਾਹਿਬ, ਚਲੋ ਜਦੋਂ ਤੁਸੀਂ ਹੁਣ ਦਿਨ ਦਿਹਾੜ ਆ, ਜ਼ਿਆਦਾ ਮੁੱਲ ਉਦਾਂ ਕਰਨ ਨੂੰ ਜੀ ਨਹੀਂ ਕਰਦਾ ਹਨਾ।
ਹਾਂਜੀ,
ਆਪਾਂ ਥੋੜੀ ਜਿਹੀ ਕਮਾਈ ਰੱਖ ਕੇ ਨਾ ਕੋਈ 2-3 ਹਜ਼ਾਰ ਜੇ ਕੋਈ ਭੈਣ ਭਰਾ ਆਜੂਗਾ ਤਾਂ ਦੇ ਦੇਣੀ ਆ।
ਠੀਕ ਆ,
ਇਹ ਆ ਕਿ ਇਹਦਾ ਹਾਂ ਨਾ ਹੀ 37,000 ਦੀ ਦੇ ਦਾਂਗੇ।
ਠੀਕ ਆ,
ਹਾਂਜੀ, ਜ਼ਿਆਦਾ ਮੁੱਲ ਨਹੀਂ ਕਰਨਾ।
ਠੀਕ ਆ ਜੀ। ਤੇ ਇਹ 'ਚ 2000।
ਚਲੋ ਇਹ ਲੋਕ ਕਰ ਦਾਂਗੇ ਜੀ, ਕਰ ਦਾਂਗੇ, ਕੋਈ ਗੱਲ ਨੀ, ਕਰ ਦਾਂਗੇ ਕੋਈ ਗੱਲ ਨੀ।
ਠੀਕ ਆ, ਬਸ ਠੀਕ ਆ। ਹੁਣ 35,000 ਚੋਂ ਤਾਂ ਛੋੜ ਹੀ ਹੋਣੀ ਜਿਹੜੀ ਹੋਈ।
ਹਾਂਜੀ, ਤੇ ਇਹ ਗੱਲ ਭਿੰਡਰ ਸਾਹਿਬ, ਗਾਈਆਂ ਦਾ ਕਿਸੇ ਨੇ ਅੰਤ ਨਹੀਂ ਪਾਇਆ।
ਠੀਕ ਆ, ਫੋਨ ਜ਼ਰੂਰ।
ਸਾਡੇ ਕੋਲ ਤਿੱਲੜ ਗਾਂ ਵਾ, ਉਹ ਬਾਹਰ ਬੱਧੀ ਵਾਈਟ ਕਲਰ ਦੀ ਚਿੱਟੀ।
ਹਾਂਜੀ ਹਾਂਜੀ,
ਇਹ ਆ ਕਿ ਉਹਦੇ ਕੋਲ 16-17 ਲੀਟਰ ਤਿੰਨਾਂ ਥਣਾਂ ਹੀ ਦੁੱਧ ਆ।
ਅੱਛਾ ਜੀ, ਠੀਕ,
ਹਾਂਜੀ, ਤੇ ਇਹ ਆ ਕਿ ਜਦੋਂ ਆਈ ਚ 10 ਕੁ ਲੀਟਰ ਦੁੱਧ ਹੈਗਾ ਹੈ, ਤੇ ਚਲੋ ਸੇਵਾ ਸਾਵਾ ਚੰਗੀ ਕੀਤੀ।
ਹਾਂ ਜੀ,
ਬੱਚਾ ਮਰਿਆ
ਤੇ ਇਹ ਆ ਕਿ ਹੈ ਵੀ ਮਤਲਬ ਨੋਰਮਲ ਪਤਲੀ ਜੀ ਗਾਂ ਵਾ।
ਹਾਂ
ਵਿਖਾਏ ਨਹੀਂ
ਤੇ ਇਹ ਆ ਕਿ ਇਹ ਮਾਲ ਦਾ ਨਹੀਂ ਅੰਤ ਪਾਇਆ ਇਹਨੇ, ਜਿੰਨਾ ਪਾ ਦੋ ਕਰ ਦਿੰਦੀਆਂ।
ਜੀ
ਉਹਨਾਂ ਕਰ
ਹਾਂਜੀ, ਜੇ ਸੇਵਾ ਕਰੀਏ ਤੇ।
ਜੀ ਜੀ, ਠੀਕ ਆ। ਤੇ
ਕੌਣ ਤੋਂ ਲੱਗਦਾ ਚੋ
ਹਾਂਜੀ,
ਬਾਕੀ ਆਪਣੇ ਥਣਾ ਥੁਣਾ ਦੇ ਸਾਰੇ ਓਕੇ ਹੀ ਆ ਨਾ ਡੰਗਰ?
ਮੈਂ ਨਾ ਕੋਈ ਨਹੀਂ ਪ੍ਰਧਾਨ ਜੀ, ਥਣ ਆਪਣੇ ਤੁਸੀਂ ਇਹ ਵੀ ਨਹੀਂ ਕਹਿੰਦੇ ਜੀ ਪੈਸੇ ਪਾ ਦਿਓ ਖਾਤੇ 'ਚ ਜਾਂ ਭੇਜ ਦਾਂਗੇ। ਅਸੀਂ ਤੇ ਕਹਿੰਦੇ ਆਣ ਕੇ ਡੰਗਰ ਆਪਣਾ ਤਸੱਲੀ ਕਰੋ।
ਤਸੱਲੀ ਕਰੋ।
ਹਾਂ
ਅਸੀਂ ਨਿਰਾ ਇਹ ਵੀ ਨਹੀਂ ਕਹਿੰਦੇ ਕਿ ਕੈਮਰੇ ਤੇ ਰਹੋ ਤੁਸੀਂ, ਕਿ ਵੀਡੀਓ ਤੇ ਰਹੋ।
ਹਾਂ ਹਾਂ, ਬਿਲਕੁਲ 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 ਬਿਲਕੁਲ,
ਹਾਂਜੀ, ਤੁਸੀਂ ਆਣ ਕੇ ਤਸੱਲੀ ਕਰੋ ਆਪਣਾ।
ਇਹ ਅੱਗੇ ਵੀ ਹੁੰਦੀ ਹੈ, ਅੱਗੇ ਵੀ ਕਿਹਾ ਚੈੱਕ ਕਰੋ।
ਠੀਕ ਜੀ,
ਤੇ ਹੁਣੇ ਉਹ ਪੁਤਲੀ ਗੱਲ ਵੱਛੀ ਘੱਲੀ ਆਪਾਂ, ਤੇ ਤੁਹਾਡੀ ਵੀਡੀਓ 'ਚ ਉਹ ਭਰਾ ਕਹਿੰਦਾ ਭੇਜ ਦੇ, ਮੈਂ ਪੈਸੇ ਖਾਤੇ 'ਚ ਪਾ ਦਿੱਤੇ।
ਹਾਂਜੀ ਹਾਂਜੀ,
ਮੈਂ ਨਹੀਂ ਭਾਈ, ਤੁਸੀਂ ਇੱਕ ਵਾਰ ਵੱਛੀ ਦੇ ਥਣ ਮਾੜੇ ਜਿਹੇ ਵੇਖ ਜਾਓ। ਹਾਂਜੀ ਹਾਂਜੀ, ਇਹ ਆ ਗਈ ਆਪਣਾ।
ਠੀਕ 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 ਹੈ। ਤੇ ਬਾਕੀ 35,000 ਚੋਂ ਆਪੇ ਕਰਾ ਲਿਓ ਜਿੰਨੀ ਛੋਟ ਕਰਾਉਣੀ ਤੁਸੀਂ, ਮੁੱਲ ਜਾਇਜ਼ ਕੀਤਾ।
ਹਾਂਜੀ ਹਾਂਜੀ,
ਆਹ ਦਿਖਾਉਣੀ ਹੈ ਜੀ ਆਪਾਂ 6ਵੇਂ ਨੰਬਰ ਦੇ। ਇਹਦਾ ਪਹਿਲਾਂ ਪ੍ਰਿੰਟ ਪ੍ਰੁੰਟ ਚੈੱਕ ਕਰ ਲਓ, ਬੜੀ ਸੋਹਣੀ ਆ। ਤੋਰ ਕੇ ਦਿਖਾ ਦਿੰਦੇ ਇਹਨੂੰ ਪਹਿਲਾਂ। ਆਹ ਵੇਖੋ ਜੀ, ਕੱਦ ਕਾਠ ਇਹਦਾ ਵੀ ਸੋਹਣਾ ਵਾ। ਇਹਦੇ ਸਿੰਗ ਹੈਗਾ ਜੀ ਨਿੱਕਾ ਨਿੱਕਾ। ਆਹ ਵੇਖੋ ਜੀ, ਢਿੱਲਾਂ
ਉਹਦਾ ਭਿੰਡਰ ਸਾਹਿਬ ਇਹ ਵੀ ਦੰਦਾਂ ਜੀ ਇਦਾਂ।
ਚੌਕੀ ਚੌਕੀ ਆ।
ਢਿੱਲਾਂ ਢੁੱਲਾਂ ਇਹਦੇ ਬਹੁਤ ਸੋਹਣੀਆਂ।
ਇਹ ਚੌਗੀ ਵੱਛੀ ਭਿੰਡਰ ਸਾਹਿਬ।
ਠੀਕ ਹੈ, ਦੰਦਾਂ ਦੇ ਵਿੱਚ ਆਏ, ਮੂੰਹ ਤੋਂ ਚਾਰ ਦੰਦ।
ਹਾਂ, ਚੌਗੀ ਭਿੰਡਰ ਸਾਹਿਬ ਇਹ। ਹਾਂ, ਚਾਰ ਦੰਦ ਜੀ, ਚਾਰ ਦੰਦ।
ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ।
ਹਾਂਜੀ, ਬਹੁਤ ਠੰਡੀ ਠੁੰਡੀ ਪ੍ਰਧਾਨ ਜੀ ਬੜੀ ਉਦਾਂ ਇਹ। ਮੈਂ ਬੰਨ ਕੇ ਵਿਖਾਉਣਾ ਤੁਹਾਨੂੰ, ਠੰਡੀ ਠੁੰਡੀ ਬੜੀ।
ਮੋੜ ਲਓ ਇਹਨੂੰ ਜੀ। ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ ਜੀ।
ਲੋ
ਮੁੱਲ ਇਹਦਾ ਵੀ ਬਿਲਕੁਲ ਜਾਇਜ਼ ਕਰਨਾ ਜੀ।
ਕੋਈ ਨੀ ਭਿੰਡਰ ਸਾਹਿਬ, ਇਹ ਦਿਨ ਦਿਹਾੜ ਆ, ਲੋਹੜੀ ਆ।
ਹਾਂ,
ਆਪਾਂ ਇਹ ਆ ਕਿ ਭੈਣ ਭਰਾ ਕੋਈ ਆ ਜਾਊਗਾ, ਮੋੜਨਾ ਨਹੀਂ ਆ।
ਬਾਕੀ ਲੇਵੇ ਲਾਵੇ ਦੀ ਚੰਗੀ
ਜਿਹੜਾ ਭੈਣ ਭਰਾ ਆ ਗਿਆ,
ਬਾਕੀ ਜਿਹੜੇ
ਸੋਹਣੀ ਆ।
ਆਪਾਂ ਮੋੜ ਕੇ ਨਹੀਂ ਘੱਲਦੇ ਜੇ ਤੁਸੀਂ ਇਹ ਕਹਿੰਦੇ।
ਲੇਵਾ ਵਾ ਮੰਨ ਲਾ ਖੁੱਲਾ ਵਾ।
ਹਿਸਾਬ ਨਾਲ ਢਿੱਲਾਂ ਵਾ, ਆਹ ਵੇਖੋ ਢਿੱਲਾਂ, ਤੇ ਆਹ ਵੇਖੋ ਢਿੱਲਾਂ ਚੈੱਕ ਕਰੋ ਜੀ।
ਹਾਂਜੀ, ਇਹ ਵੀ ਲੋਹੜੀ ਲੋਹੜੀ ਬੰਪਰ ਹੀ ਦੇ ਦਾਂਗੇ ਉਦੋਂ ਦੱਸੋ। ਆਹ ਵੇਖੋ, ਠੰਡੀ ਠੰਡੀ ਬੜੀ ਆ ਤੇ ਉਹਦਾ ਭਿੰਡਰ ਸਾਹਿਬ ਇੱਧਰ ਵੇਖੋ, ਆਹ ਚੀਜ਼ਾਂ ਜਿਹੜੀਆਂ ਨੇ ਨਾ ਬਹੁਤ ਜ਼ਿਆਦਾ ਬਣਨਾ ਵੱਛੀ ਨੇ। ਹਾਂ, ਜੇ ਕੋਈ ਆਖੇ ਨਾ ਕਿ ਸੇਵਾ ਕਰਕੇ ਦੁੱਧ 14-15 ਕਿਲੋ ਚਵਾ ਸਕਦਾ।
ਹਾਂਜੀ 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 ਹਾਂਜੀ।
ਹਾਂਜੀ, ਜਿੰਨੀਆਂ ਢਿੱਲਾਂ ਢੁੱਲਾਂ ਵੇਖੋ, ਠੰਡੀ ਬੜੀ।
ਇਹਦਾ ਸੂਆ ਭਾਜੀ ਕਿੰਨਵਾਂ?
ਹਾਂਜੀ, ਫਿਰ ਸਿੰਗ ਸੁੰਗ ਤੋਂ ਲੋਕ ਭੈਣ ਭਰਾ ਕੇ ਡਰਦੇ, ਦੇਖੋ ਮਾਰਦੀ ਨਹੀਂ ਹੈਗੀ ਮਾਸਾ ਵੀ। ਆ ਜਿੱਦਾਂ ਮਰਜ਼ੀ ਕੋਈ ਬੱਚਾ ਭਾਵੇਂ ਬੱਚਾ ਫੜੇ ਨੇ, ਕਈ ਭੈਣ ਭਰਾ ਡਰ ਜਾਂਦੇ ਨੇ ਸਿੰਗ ਤੋਂ ਮਾਰਦੀ ਨਾ ਹੋਵੇ।
ਨਹੀਂ ਨਹੀਂ, ਮਾਰਨਾ ਇਹਨੇ ਕੀ ਵਿਚਾਰੀ ਨੇ। ਹਾਂਜੀ, ਸ਼ਰੀਫ ਆ ਕੇ ਪੂਰੀ।
ਆਹ ਵੇਖੋ। ਹਾਂਜੀ ਹਾਂਜੀ, ਇਹ ਸੂਆ ਦੂਜਾ ਭਾਈ ਯਾਰ।
ਸੂਆ ਕਿੰਨਵਾਂ ਭਾਜੀ ਇਹਦਾ?
ਦੂਜਾ ਸੂਆ
ਅੱਛਾ, ਦੂਜਾ।
ਹਾਂਜੀ,
ਦੁੱਧ।
ਐਤਕਾ ਕੀ ਆਸ ਕਰਦੇ ਦੁੱਧ ਦੀ?
ਆਹ ਬਾਈ ਸੇਵਾ ਦੀ ਗੱਲ ਆ। ਇਹ ਆ ਕਿ ਇਹ ਦੁੱਧ 14-15 ਕਿਲੋ ਜਦੋਂ ਕਰ ਸਕਦੇ ਜੀ, ਸੇਵਾ ਕੋਈ ਚੰਗੀ ਕਰੂ ਭੈਣ ਭਰਾ।
ਠੀਕ ਆ।
ਹਾਂਜੀ, ਇਹ ਗੱਲ ਸੇਵਾ ਤੇ ਆਏ ਨਹੀਂ ਲੋਕਾਂ ਦੀ ਹੈ। ਠੰਡੀ ਠੁੰਡੀ ਦੇਖੋ, ਕੋਈ ਗੱਲ ਨਹੀਂ।
ਤੇ ਕਰੋ ਫਿਰ, ਕੀ ਲੈਣ ਦੇਣ ਕਰਦੇ ਆ?
ਚਲੋ ਦਿਨ ਦਿਹਾੜ ਆ ਤੇ ਇਹ ਵੀ ਲੋਹੜੀ ਬੰਪਰ ਹੀ ਆ ਜੀ।
ਕਿੰਨਾ ਕੁ?
ਲੋਹੜੀ ਕਰਨੀ ਆ ਆਪਾਂ
ਆਹ ਜਿਹੜੀ ਗੱਲ ਆਪਾਂ ਐ ਕੰਮ ਮੁੱਲ ਇਹਦਾ ਨਹੀਂ ਜ਼ਿਆਦਾ ਕਰਨਾ।
ਕਿੰਨਾ ਕਰਨਾ?
ਇਹਦਾ ਹਾਂ ਨਾ ਹੀ 30,000 ਰੁਪਈਆ ਜੀ।
ਠੀਕ ਹੈ ਜੀ।
ਹਾਂ, ਐਵੇਂ ਜ਼ਿਆਦਾ ਤੁਹਾਡੇ ਕੋਲ ਮਾਨ ਜੋ ਭਿੰਡਰ ਸਾਹਿਬ ਕਹਿੰਦੇ ਹੁੰਦੇ ਆ,
ਤੇ ਮਾਣ
2000, 28,000।
ਉਹ 2000 ਹੋ ਜੂਗੀ। ਹਾਂ ਬਸ ਇਹ ਗੱਲ।
ਉਹ ਚੋਂ ਛੋਟ ਛੂਟ ਕਰ ਦਿਓ ਬਾਅਦ 'ਚ ਜੇ ਕਰਨੀ
ਹਾਈ ਆ ਤੇ
ਹਾਂ ਹਾਂਜੀ, ਕੋਈ ਗੱਲ ਨਹੀਂ, ਭੈਣ ਭਰਾ ਆ ਜੂਗੇ ਕਰ ਦਾਂਗੇ।
ਹੋਈ ਤੇ। ਠੀਕ ਆ। ਆਹ ਦਿਖਾਉਣੀ ਆ ਆਪਾਂ ਲਾੜ ਤੇ ਜਰਸੀ, ਬਹੁਤ ਹੀ ਸੋਹਣੀ ਟੌਪ ਦੀ ਆ, ਸੂਈ ਤਾਜੀ ਆ, ਬਹੁਤ ਹੀ ਸੋਹਣੇ ਆਰਡਰ ਵਾਲੀ ਆ।
ਹਾਂਜੀ ਭਾਜੀ, ਦੋਂਦੀ ਆ ਵੱਛੀ ਭਾਜੀ।
ਤੇ ਬੱਚਾ ਇਹਦੇ ਪਿੱਛੇ ਵਿੱਚ ਕੀ ਆ ਗਿਆ ਭਾਜੀ?
ਭਾਈ ਵੱਛਾ ਜੀ।
ਅੱਛਾ ਬੱਚਾ। ਕਿੰਨੇ ਦਿਨ ਹੋ ਗਏ ਸੂਈ ਨੂੰ?
ਭਿੰਡਰ ਸਾਹਿਬ ਅੱਜ ਚੌਥਾ ਦਿਨ ਐ ਸੂਈ ਨੂੰ।
ਆ ਚੌਥਾ ਦਿਨ। ਅਜੇ ਬੋਲਾ ਖਾਲੀ, ਅਜੇ ਬੋਲੇ 'ਚ ਹੀ ਆ।
ਹਾਂਜੀ, ਕੋਈ ਥੱਲੇ। ਹਾਂਜੀ, ਬੋਲੇ ਬੋਲੇ ਜੀ।
ਹੈ ਦੰਦਾਂ ਨੇ ਭਾਜੀ
ਹਾਂਜੀ, ਦੋਂਦੀ ਆ ਜੀ।
ਆ ਦੋ ਦੰਦ ਮੂੰਹ ਤੋਂ।
ਤੇ ਪਹਿਲਾ ਸੂਆ
ਠੀਕ ਹੈ।
ਹਾਂਜੀ, ਇਹ ਆ ਵੀ
ਆਹ ਆਰਡਰ ਉਡਰ ਚੈੱਕ ਕਰਾ ਦਈਏ। ਆਹ ਵੇਖੋ ਜੀ ਆਰਡਰ।
ਇਹ ਚਲੋ ਟਾਈਮ ਵੀ ਚਵਾਈ ਦਾ ਹੋਇਆ ਹੋਇਆ ਹੀ ਆ। ਹਾਂਜੀ, 5 ਵਜੇ ਕਿਉਂ ਬੱਚਾ ਗਾੜੀ ਬੰਨ ਕਰਕੇ ਪਸਦੀ ਆ, ਚਵਾਈ ਦਾ ਟਾਈਮ ਚਲੋ ਹੋਇਆ ਵਾ।
ਹਾਂਜੀ ਹਾਂਜੀ ਹਾਂਜੀ। ਥਣ ਥੁਣ ਬੜਾ ਸੋਹਣਾ ਲੱਗਾ, ਗੰਡਵਾ ਥਣ ਆ ਪੂਰਾ। ਆਹ ਵੇਖੋ, ਇਹਨੂੰ ਤੋੜ ਦਿਓ ਭਾਜੀ। ਆਹ ਵੇਖੋ ਜੀ, ਜਰਸੀ ਚੈੱਕ ਕਰੋ, ਬਹੁਤ ਹੀ ਸੋਹਣੀ ਆ, ਫੇਸ ਕੁਆਲਿਟੀ ਬੜੀ ਸੋਹਣੀ ਆ।
ਭਿੰਡਰ ਸਾਹਿਬ ਵੇਖੋ ਜੀ। ਸਾਹਿਬ ਇਹ ਆ ਵੀ ਚਲੋ। ਹਾਂਜੀ
ਬਾਕੀ ਸੂਈ ਤਾਜੀ, ਚੌਥਾ ਦਿਨ ਭਾਜੀ ਦੱਸਦੇ ਅੱਜ। ਆਹ ਵੇਖੋ ਜੀ, ਹਵਾਨਾ ਚੈੱਕ ਕਰ ਲਓ ਕਰਮਾਂ ਵਾਲੀ ਦਾ, ਥਣ ਬੜਾ ਸੋਹਣਾ, ਗੈਪ ਚੈੱਕ ਕਰ ਲਓ ਥਣਾਂ ਦਾ ਵਿੱਚ, ਪੂਰੇ ਗੈਪ ਦੇ ਥਣ ਲੱਗੇ, ਥਣ ਵੀ ਬੜਾ ਸੋਹਣਾ, ਠੰਡਾ ਠੰਡੀ ਧੀਰੀ ਬਿਲਕੁਲ, ਫੇਸ ਵੀ ਬਹੁਤ ਸੋਹਣਾ। ਲੈ ਜਾਓ ਭਾਜੀ, ਮੋੜ ਲਓ ਇਹਨੂੰ।
ਚਲੋ ਭਿੰਡਰ ਸਾਹਿਬ ਭੈਣ ਭਰਾ ਵੀ ਆਪਣੇ ਆਏ, ਇੱਧਰ ਮਾਰ ਦਿਓ ਕੈਮਰਾ।
ਆਹ ਵੇਖੋ। ਹਾਂਜੀ ਹਾਂਜੀ, ਆ ਸਾਰੇ ਗਾਹਕ ਹੀ ਆਏ ਆ ਭਾਜੀ ਹੁਣਾਂ ਕੋਲ, ਆ ਵੇਖ ਸਕਦੇ ਆ।
ਇਹ ਆ ਵੀ ਆਪਣੇ ਚਲੋ। ਹਾਂਜੀ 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 ਹਾਂਜੀ, ਇਹ ਮਾਲ ਖੜਦੇ ਭਾਈ ਹੁਣੀ ਆਪਣੇ ਕੋਲ,
ਹਾਂਜੀ ਠੀਕ ਆ, ਮਾਲ ਮੂਲ ਖੜਦੇ ਆ।
ਸਾਰੇ ਭੈਣ ਭਰਾ ਲੋਕਲ ਲਾਗੋ ਲਾਗੋ ਭੈਣ ਭਰਾ ਆ ਜਾਂਦੇ ਚਲੋ।
ਆਹ ਵੇਖੋ ਜੀ, ਜਰਸੀ ਚੈੱਕ ਕਰ ਲਓ ਤੁਸੀਂ। ਦੁੱਧ ਭਾਜੀ ਕਿੰਨਾ ਚਵਾਈ ਜਾਊਗੀ?
ਉਹਨੂੰ ਭਾਈ ਭਾਈ ਦੁੱਧ ਜੇ ਸੇਵਾ ਕੋਈ ਚੰਗੀ ਭੈਣ ਭਰਾ ਕਰੂਗਾ, ਦੁੱਧ ਚਲੋ ਜ਼ਿਆਦਾ ਨਹੀਂ, 16 ਲੀਟਰ ਵੱਛੀ ਕਰੂਗੀ, ਕਿਉਂਕਿ 12 ਲੀਟਰ ਇਸ ਵੇਲੇ ਚਵਾਈ ਵਾਲਾ ਪੱਕਾ ਭਾਵੇਂ ਹੁਣ ਸਾਫ ਹੁਣ ਟਾਈਮ।
ਹਾਂਜੀ ਹਾਂਜੀ। ਅਜੇ ਤੇ ਬੋਲਾ ਹੀ ਦੱਸ।
ਸਾਫ ਕਰਤੀ ਆ ਭਾਜੀ ਬੋਲਾ।
ਹਾਂ ਇਹ ਕਰਦਾ ਕਰ, ਚਲੋ ਹੁਣ ਸਾਫ ਕਰ ਦੇਣੀ ਆ ਸਵੇਰੇ, ਪੇਸ਼ ਚੱਕ ਭੈਣ ਭਰਾ ਜੇ ਕਿਸੇ ਦਾ ਫੋਨ ਆ ਜਾਊਗਾ ਆਣ ਕੇ ਚੋਲੇ ਆਪਣੀ, ਠੀਕ ਨੀ ਗੱਲ?
ਹਾਂਜੀ ਜੀ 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 ਜੀ।
ਜੇ ਦੁੱਧ 6 ਕਿਲੋ ਕੱਢ ਜੂਗੀ ਸਵੇਰੇ ਲੈ ਜੇ, ਨਾ ਕੱਢ ਜੂ ਤੇ ਬੇਸ਼ੱਕ ਰਹਿਣ ਦੇ। ਹਾਂਜੀ, ਹੁਣ ਭਾਵੇਂ ਆਨਲਾਈਨ ਜਿੱਦਾਂ ਹੁਣ ਅੱਜ ਕੱਲ੍ਹ ਸਭ ਕੁਝ ਚੱਲਦਾ ਫੋਨ ਤੇ, ਜੇ ਕੋਈ ਭੈਣ
ਠੀਕ ਹੈ, ਠੀਕ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਭਰਾ ਕਹੂਗਾ ਤੇ ਉਹਦੇ ਸਾਹਮਣੇ ਹੋਰ ਘੰਟੇ ਤੁਸੀਂ।
ਮੰਨ ਲਓ ਦੂਰੋਂ ਜੇ ਕੋਈ ਇਸਨੇ ਵੀ ਆਉਣਾ ਹੋਵੇ ਤਾਂ ਉਹ ਵੀਡੀਓ ਕਾਲ ਤੇ ਵੀ ਆਪਣੀ ਸਾਫ
ਹਾਂਜੀ ਹਾਂਜੀ ਹਾਂਜੀ,
ਬਾਕੀ ਇੱਕ ਹੋਰ ਫਾਇਦਾ ਹੈ ਵੀ ਦੋ ਦੰਦ ਆ ਜੇ, ਗਾਂ
ਕਰਾ ਸਕਦਾ ਵਾ। ਹਾਂ,
ਦੋ ਬੰਦੀ ਬਹੁਤ ਉਮਰ ਬੜੀ ਚੰਗੀ ਹੈ ਜੀ ਵੱਛੀ ਦੀ।
ਵਾਧੇ ਦੀ ਆ। ਹਾਂਜੀ ਹਾਂਜੀ। ਤੇ ਬਾਕੀ ਨਸਲ ਬੂਥੀ ਬਾਥੀ ਬਹੁਤ ਸੋਹਣੀ ਆ, ਲੇਵਾ ਬੜਾ ਸੋਹਣਾ, ਥਣ ਥੁਣ ਬੜਾ ਚੰਗਾ ਲੱਗਾ ਵਾ।
ਹਾਂਜੀ, ਉਮਰ ਬਹੁਤ ਜ਼ਿਆਦਾ, ਚਵਾਈ ਚੂਈ ਬੜੀ ਫਿਰ ਭਾਈ ਠੰਡੀ ਠੰਡੀ ਆ, ਫਿਰ ਇਹ ਲੱਸੀ ਪਾ ਲਓ ਨਾ ਪਾ ਲਓ, ਕੋਈ ਇਹਨੂੰ ਮਤਲਬ ਹੈ ਨਹੀਂ ਮਾਸਾ ਵੀ।
ਆਹ ਵੇਖੋ ਜੀ, ਆਹ ਵੇਖੋ, ਬਿਲਕੁਲ ਹੈ ਵੀ ਠੰਡੀ ਧੀਰੀ, ਕੋਈ ਗੱਲ ਨਹੀਂ ਗੀ।
ਇਹ ਆ ਵੀ ਠੰਡੀ ਆ।
ਬਾਕੀ
ਤੇ ਕੀ ਕਰਦੇ ਆ ਭਾਜੀ ਇਹਦਾ ਮੁੱਲ?
ਮੁੱਲ ਤੇ ਵੱਡਾ, ਚਲੋ ਤਾਂ ਜਿੰਨੀ ਕੁ ਵੱਛੀ ਦੀ ਕਰਤੂਤ ਲੱਗਦੀ ਨਾ ਹੁਣ, ਮੁੱਲ ਤੇ ਇਹਦਾ 50 ਹੀ ਕਰਨ ਨੂੰ ਜੀ ਕਰਦਾ। ਵੱਛੀ ਇਹ ਆ ਕਿ 23 ਕੈਰਟ ਜਿੱਦਾਂ ਕਹਿੰਦੇ ਤੇ ਸੋਨਾ ਸੋਨਾ ਹੀ ਆ ਇਹ। ਇਹ ਆ ਕਿ ਵਰਲਪੂਲ ਨਹੀਂ ਜਿੱਦਾਂ ਫਰਿੱਜ ਹੁੰਦੀ, ਜਦੋਂ ਮਰਜ਼ੀ ਥੱਲੇ ਬਹਿ ਜਾਓ ਚੋਲੋ ਇਹਨੂੰ। ਹਾਂਜੀ, ਇਹ ਆ ਕਿ ਜਿੰਨਾ ਹੈ ਸੋਨਾ ਜੋ ਜਿੰਨਾ ਹੀ ਹੈਗਾ।
ਹਾਂਜੀ ਹਾਂਜੀ ਹਾਂਜੀ। ਦੱਸੋ ਫਿਰ।
ਡਾਉਣਾ ਕਿੰਨਾ ਵਿੱਚੋਂ? ਮੈਂ ਕਹਿੰਦਾ ਤਿੰਨ ਹੀ ਡਾ ਦੋ 50 ਚੋਂ।
ਚਲੋ ਵੇਖ ਲਓ ਭਿੰਡਰ ਸਾਹਿਬ ਜੀ, ਲੋਹੜੀ ਦੇ ਦਿਨ ਤਿਉਹਾਰ ਹੈ, ਜਿੱਦਾਂ ਤੁਸੀਂ ਕਹੀ ਜਾਂਦੇ ਏਦਾਂ ਮੰਨ ਲੈਣੀ ਤੁਹਾਡੀ ਗੱਲ।
ਅੱਗੇ ਬਾਕੀਆਂ ਦੋ ਦੋ ਡਾਇਆ, ਚੋਂ ਤਿੰਨ ਡਾ ਦੇਣਾ ਆਪਾਂ।
ਚਲੋ ਭਿੰਡਰ ਸਾਹਿਬ ਕੋਈ ਗੱਲ ਨਹੀਂ, ਭੈਣ ਭਰਾ ਚਲੋ।
ਉਹ ਚੋਂ 47 ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਚਲੋ ਭਿੰਡਰ ਸਾਹਿਬ ਕਰ ਦਾਂਗੇ, ਜਿੰਦੇ ਆ ਆਪਾਂ ਮੋੜਨਾ ਨਹੀਂ ਭੈਣ ਭਰਾ, ਜਿਹੜਾ ਕੋਈ ਆ ਗਿਆ ਨਾ ਆਪਾਂ ਮੋੜਨਾ ਨਹੀਂ, ਬਸ ਦੇ ਦੇਣਾ।
ਦੇ ਦੇਣੀ ਹੈ, ਕਿਸੇ ਨੂੰ ਨਾਰਾਜ਼ ਨਹੀਂ ਕਰਨਾ।
ਕੋਈ ਗੱਲ ਨਹੀਂ ਭਿੰਡਰ ਸਾਹਿਬ, ਇਹ ਆ ਕਿ ਚਲੋ ਭੈਣ ਭਰਾ ਤੁਸੀਂ ਦੋ ਕਹਿ ਦਿੰਦੇ ਜੋ ਠੀਕ ਗੱਲ ਤੁਹਾਡੀ, ਤੁਹਾਡੀ ਮੰਨ ਲਈ ਸੀਗਾ।
ਠੀਕ ਆ। ਹਾਂਜੀ
ਭੈਣ ਭਰਾ ਫਿਰ ਦੋ ਹੋਰ ਡਾ ਦਿੰਦੇ ਆਣ ਕੇ ਤੇ ਉਹ ਆ।
ਨਹੀਂ ਨਹੀਂ, ਭੈਣ ਭਰਾ ਨਾ ਡਾਇਆ ਕਰਨਾ, ਠੰਡ ਬੜੀ ਆ।
ਹਾਂਜੀ, ਤੇ ਇਹ ਆ ਹਜ਼ਾਰ ਖੰਡ ਚਲੋ ਮਾਨ ਹੋ ਜਾਂਦਾ ਉਹਦੀ ਗੱਲ। ਫਿਰ
ਹਾਂਜੀ,
ਠੀਕ ਹੈ, ਠੀਕ ਹੈ।
ਕਈ ਭਾਈ ਕਹਿੰਦੇ ਦੂਰੋਂ ਆਏ ਆ, ਫਿਰ ਮਨ ਚ ਆ ਜਾਂਦਾ ਚਲੋ ਭੈਣ ਭਰਾ।
ਫੇਰ ਦੂਰੋਂ ਆਏ ਤਾਂ ਕਰਨਾ ਪੈਂਦਾ ਥੋੜਾ ਬੜਾ।
ਹਾਂਜੀ, ਤੇ ਇਹਨੇ ਗੱਡੀ ਕਰਕੇ ਦਿੱਤੀ 2700 ਦੀ, ਭਾਈ ਕਹਿੰਦੇ ਨਹੀਂ ਤੁਸੀਂ ਹੁਣ ਇਹ ਸਾਡਾ ਮਾਨ ਕਰੋ।
ਠੀਕ ਹੈ।
ਫਿਰ ਮੈਂ ਚਲੋ 1500 ਫਿਰ ਮਾਨ ਹੋਰ ਕਰਨਾ ਪਿਆ, ਤੇ ਕਹਿੰਦੇ ਗੱਡੀ ਦੂਰ ਜਾਣਾ, ਮੈਂ ਚਲੋ ਕੋਈ ਗੱਲ ਨਹੀਂ,
ਹਾਂ, ਠੀਕ ਠੀਕ ਠੀਕ। ਤੇ ਸਹੀ ਆ। ਹੁਣ ਇਹ ਚੋਂ ਬਾਕੀ 47 ਚ ਛੋਟ ਛੂਟ ਕਰਨੀ ਕੋਈ ਕਿ ਨਹੀਂ?
ਤੇ ਕੋਈ ਨਹੀਂ ਕਰ ਦਾਂਗੇ ਮਾਨ ਜਿੰਦੇ ਆ ਰਿਹਾ।
ਠੀਕ।
ਇਹ ਆ ਕਿ ਜਿਹੜਾ ਡੰਗਰ ਭੈਣ ਭਰਾ ਫੋਨ ਕਰੂਗਾ ਕੋਈ, ਤੇ ਆਪਾਂ ਇਹ ਆ ਕਿ ਕਿਸੇ ਨੂੰ ਮੋੜਦੇ ਨਹੀਂ ਜਿਹੜੀ ਗੱਲ ਆ।
ਤੇ ਹੋਰ ਕਰਨੀ ਭਾਜੀ ਕੋਈ ਗੱਲਬਾਤ?
ਤੇ ਇਹ ਗੱਲ ਇਹ ਕਰਨੀ ਕਿ ਕਈ ਭੈਣ ਭਰਾ ਜਦੋਂ ਫੋਨ ਲਾਉਂਦੇ ਆ, ਤੇ ਜਿੱਦਾਂ ਹੁਣ ਤੁਹਾਨੂੰ ਪਤਾ ਆ ਕਿ ਬੈਕ ਕਾਲ ਤੇ ਲਾਉਣੀ ਪੈਂਦੀ ਕਿਸੇ ਵੇਲੇ ਠਹਿਰ ਕੇ 2 ਮਿੰਟ 5 ਮਿੰਟ, ਤੇ ਕਈ ਭਾਈ ਗੁੱਸਾ ਮਨਾ ਜਾਂਦੇ ਕਿ ਤੁਸੀਂ ਮਾਲ ਪਾਇਆ ਸੀ ਏਡੇ ਛੇਤੀ ਕਿੱਦਾਂ ਵੇਚ ਗਿਆ।
ਹਾਂਜੀ ਹਾਂਜੀ,
ਉਦੋਂ ਵੱਛੀ ਤੋਂ ਇੱਕ ਭਰਾ ਗੁੱਸੇ ਹੋ ਗਿਆ ਮੇਰੇ ਨਾਲ, ਕਹਿੰਦਾ ਕਿ ਯਾਰ ਤੁਸੀਂ ਵਪਾਰੀ ਪਹਿਲੋਂ ਹੁਣੇ ਮੁੱਲ ਮੰਗਦੇ ਜੋ, ਹੁਣ ਮੈਂ ਤੁਹਾਨੂੰ ਵੱਧ ਮੁੱਲ ਲਾਉਂਦਿਆਂ ਨੂੰ ਤਾਂ ਵੀ ਕਹਿੰਦਾ ਦੇਤੀ ਆ।
ਹਾਂ, ਅੱਛਾ, ਹਾਂ।
ਭਾਜੀ ਜਦੋਂ ਤੁਹਾਡੇ ਸਾਈ ਹੋ ਗਈ ਨਾ, ਮੰਨ ਲਓ ਡੰਗਰ ਉਹਦਾ, ਫੇਰ ਤੁਹਾਨੂੰ ਭਾਵੇਂ ਕੋਈ 5 ਦੇ ਦੇ, ਭਾਵੇਂ ਕੋਈ 10 ਦੇ ਦੇ, ਜੋ ਵੀਡੀਓ ਤੇ ਮੁੱਲ ਪਿਆ ਹੁੰਦਾ ਵਾ।
ਤੇ ਹੁਣ ਹਾਂਜੀ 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 ਹੋ ਗਈ। ਹਾਂਜੀ ਹਾਂ ਹਾਂਜੀ, ਉਹ ਗੱਲ ਕਰਨ ਲੱਗਾ ਜੀ। ਹਾਂਜੀ, ਉਹ ਵੱਛੀ ਨਾਲ ਪੰਜ ਨੂੰ ਨਾਲ ਪੰਜ ਹੀ ਫਿਰ ਭਰਾ ਇੱਕ ਭਰੇ, ਤੇ ਮੈਂ ਨਹੀਂ ਭਾਜੀ ਜਿਹਨੇ ਜ਼ੁਬਾਨ ਕੀਤੀ ਗੂਗਲ ਪੇ 5000 ਕੀਤਾ ਹੈ।
ਜਦੋਂ ਭਾਜੀ ਜਿੱਥੇ ਕੁਆਲਿਟੀ ਮਿਲ ਜਾਂਦੀ ਹੈ ਨਾ, ਜਿਹੜੇ ਕਦਰਦਾਨ ਉਹਦੀ ਕੀਮਤ ਪੂਰੀ ਪਾ ਦਿੰਦੇ ਆ।
ਹਾਂਜੀ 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 ਪਾ ਦਿੰਦੇ ਆ। ਤੇ ਕਈ ਭਰਾ ਕਹਿ ਦਿੰਦੇ ਕਿ ਯਾਰ ਹੁਣ ਤੇ ਵੀਡੀਓ ਚੜੀ ਤੁਹਾਡੀ 15 ਮਿੰਟ ਹੋਏ ਆ, ਏਡੀ ਛੇਤੀ ਕਿੱਦਾਂ ਵੇਖ ਗਈ?
ਹਾਂਜੀ ਹਾਂਜੀ
ਜਦੋਂ ਵੇਖ ਜਾਂਦਾ ਤੇ ਫਿਰ ਆਪਾਂ ਕਿੱਦਾਂ।
ਜਿਹਨੂੰ ਭਾਜੀ ਪਰਖਾ ਨਾ, ਉਹਨੇ ਇਹ ਥੋੜਾ ਕਹਿਣਾ ਮੈਂ ਸਲਾਹ ਕਰ ਲਾਂ, ਉਹਨੇ ਤਾਂ ਤੁਹਾਨੂੰ ਇਹ ਪੁੱਛਣਾ ਵੀ ਸਾਈ ਦੱਸੋ ਕਿੰਨੀ ਪਾਵਾਂ ਮੈਂ।
ਹਾਂਜੀ ਹਾਂਜੀ ਬਸ ਬਸ ਹਾਂਜੀ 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 ਬਸ ਬਸ ਜਿਹੜੀ ਗੱਲ ਆ ਉਹ ਹਾਂਜੀ ਇਹ ਪਿੰਡ ਸਾਹਿਬ ਜਿਹੜੀ ਵੱਛੀ ਹਾਂਜੀ ਪੁਤਲੀ ਘਰ ਗਈ, ਆਪਣੇ ਬੰਦੇ ਬਹੁਤ ਚੰਗੇ ਪੁਰਾਣੇ, ਪਹਿਲੋਂ ਡੰਗਰ ਚਲੋ ਆਪਣੇ ਕੋਲ ਨਹੀਂ ਰਹੇ ਉਦਾਂ
ਹਾਂ, ਜਿਹੜੀ ਗੱਲ ਇਹ ਆ, ਮੰਨ ਲਓ ਵੀ ਅਗਲੇ ਨੇ ਸਾਈ ਕਹਿਣੀ, ਤੇ ਕਈ ਵੀਰ ਹੁੰਦੇ ਸਲਾਹੀ ਵਾਲੇ।
ਹਾਂਜੀ,
10 ਸਾਲ ਪਹਿਲਾਂ ਪੁਰਾਣੇ ਆਉਂਦੇ ਰਹੇ, ਚਲੋ ਵੀਡੀਓ ਵੇਖ ਕੇ ਤੇ ਤੁਸੀਂ ਫਿਰ ਮਿਲਾਤਾ ਸਾਨੂੰ। ਤੇ ਐਵੇਂ ਆਖੀਏ ਪਹਿਲੀਆਂ ਚ ਬਾਪੂ ਉਹਨਾਂ ਦੇ ਆਉਂਦੇ ਰਹੇ ਸਾਡੇ ਕੋਲ ਡੰਗਰ ਡੰਗਰ ਖੜਦੇ ਰਹੇ।
ਚਲੋ ਠੀਕ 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 ਹੈ,
ਹਾਂਜੀ, ਤੇ ਉਹ ਕਹਿੰਦੇ ਕਿ ਸਾਨੂੰ ਐਡਾ ਵੇਖ ਲਿਆ ਤੁਹਾਡਾ ਵੀ ਤੁਹਾਡੇ ਕੋਲ ਵੀਡੀਓ ਪਾਈ ਆ। ਹਾਂਜੀ, ਤਾਂ ਕਰਕੇ ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਸਹੀ ਹੈ, ਠੀਕ ਹੈ ਜੀ। ਤੇ ਸਤਿ ਸ੍ਰੀ ਅਕਾਲ ਜੀ। ਆਹੀ 7 ਪਸ਼ੂ ਸੇਲ ਕਰਨੇ ਆ ਜੀ, ਆ ਕੇ ਆਪਣੀ ਚੈੱਕ ਕਰ ਲਿਓ। ਜਿਹੜਾ ਸੂਇਆ ਡੰਗਰ ਉਹਨੂੰ 2 ਟਾਈਮ ਚੋ ਲਿਓ, ਜਿਹੜਾ ਗੱਭਣ ਆ ਉਹਨੂੰ ਪਾਸ ਕਰ ਲਿਓ। ਵੀਡੀਓ ਕਰ ਦਿਓ ਸ਼ੇਅਰ। ਧੰਨਵਾਦ ਜੀ।